ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਹੋਸਟ ਨੀਲਮ ਕੌਰ ਤੇ ਮੈਂ TV84 ਦੇ ਸਾਰੇ ਦਰਸ਼ਕਾਂ ਤੇ ਸਰੋਤਿਆਂ ਦਾ ਦਿਲੀ ਸਵਾਗਤ ਕਰਦੀ ਹਾਂ ਪ੍ਰੋਗਰਾਮ ਸੱਚੋ ਸੱਚ ਵਿੱਚ, ਜਿਹੜੇ ਇਸ ਪ੍ਰੋਗਰਾਮ ਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਬੈਠ ਕੇ ਦੇਖਦੇ ਸੁਣ ਰਹੇ ਨੇ। ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕਰਨ ਵਾਲੇ Dr. Amarjit Singh ਜੀ ਰੋਜ਼ਾਨਾ ਦੀ ਤਰ੍ਹਾਂ ਸਟੂਡੀਓ ਵਿੱਚ ਮੇਰੇ ਨਾਲ ਮੌਜੂਦ ਹਨ। ਆਓ ਨਾਲ ਮਿਲ ਕੇ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਜੀ ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਪ੍ਰੋਗਰਾਮ ਸੱਚੋ ਸੱਚ ਵਿੱਚ।
ਬਹੁਤ ਮਿਹਰਬਾਨੀ।
ਜੀ ਡਾਕਟਰ ਸਾਹਿਬ, ਅੱਜ ਡੇਟ ਹੈਗੀ ਹੈ 1 ਜੁਲਾਈ 2016, 17 ਹਾੜ ਨਾਨਕਸ਼ਾਹੀ ਸੰਮਤ 548 ਦਾ ਦਿਨ ਹੈ। ਤੇ ਡਾਕਟਰ ਸਾਹਿਬ, ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ ਅੱਜ ਦੇ ਮੇਨ issues ਨਾਲ।
ਦੇਖੋ, ਅੱਜ ਇਸ ਹਫਤੇ ਦਾ ਅਖੀਰਲਾ ਪ੍ਰੋਗਰਾਮ ਹੈ ਤੇ ਅਗਲੇ ਹਫਤੇ ਦੇ ਪਹਿਲੇ ਦਿਨ 4 ਜੁਲਾਈ ਅਮਰੀਕਾ ਦਾ ਆਜ਼ਾਦੀ ਘੋਸ਼ਣਾ ਦਿਨ ਹੈ, ਜਿਹੜਾ ਕਿ ਫੈਡਰਲ ਹੌਲੀਡੇ ਹੁੰਦੀ ਹੈ।
ਜੀ। ਜੀ।
ਸੋ ਅਸੀਂ ਅੱਜ ਦੇ ਦਿਨ ਹੀ ਉਸ 4 ਜੁਲਾਈ ਨੂੰ ਮਾਈਂਡ 'ਚ ਰੱਖਦੇ ਹਾਂ ਕਿ 240 ਸਾਲ ਪਹਿਲਾਂ ਅੱਜ ਜਿਹੜਾ ਦੁਨੀਆ ਦਾ ਇੱਕੋ ਆਦਰਸ਼ ਮੁਲਕ ਹੈ ਜਿਹਦੇ 'ਚ ਹਰ ਕੋਈ ਆਉਣਾ ਲੋਚਦਾ ਹੈ। ਮੈਂ ਇੱਕ ਵਾਰ ਕਮੈਂਟ ਇਹ ਕੀਤਾ ਸੀ ਕਿ ਜੇ ਦੁਨੀਆ ਦੇ 200 ਤੋਂ ਜ਼ਿਆਦਾ ਦੇਸ਼ਾਂ 'ਚ ਕਿਤੇ ਵੀ ਖਲੋ ਕੇ ਕੋਈ ਆਵਾਜ਼ ਦੇ ਕਹੇ ਕਿ ਜੀ ਜਿਹੜਾ ਅੱਜ ਆ ਜਾਏਗਾ ਉਹਨੂੰ ਅਮਰੀਕਾ ਦਾ ਗ੍ਰੀਨ ਕਾਰਡ ਮਿਲੇਗਾ, ਤੇ ਸਾਰੀ ਦੁਨੀਆ ਖਾਲੀ ਹੋ ਜਾਏਗੀ, ਸਾਰੇ ਅਮਰੀਕਾ ਆਉਣਾ ਚਾਹੁਣਗੇ।
ਜੀ।
ਸੋ ਉਹ ਇਸ ਲਈ ਨਹੀਂ ਕਿ ਕਿਸੇ ਨੂੰ ਆਪਣੀ ਮਾਂ ਭੂਮੀ ਪਿਆਰੀ ਨਹੀਂ ਹੁੰਦੀ ਜਾਂ ਆਪਣੀ ਫਾਦਰਲੈਂਡ ਪਿਆਰਾ ਨਹੀਂ ਹੁੰਦਾ, ਪਰ ਕੁੱਲ ਮਿਲਾ ਕੇ ਇਨਸਾਨੀ ਰੇਸ ਦੇ ਵਿੱਚ ਜਦੋਂ ਅਸੀਂ ਜੀਵਨ ਦੀ ਤਰੱਕੀ, ਖੁਸ਼ਹਾਲੀ, ਸੁਰੱਖਿਆ, ਕਾਨੂੰਨ ਦਾ ਰਾਜ, ਇਹਨਾਂ ਸਾਰੀਆਂ ਚੀਜ਼ਾਂ ਦੀ ਗੱਲ ਕਰਦੇ ਹਾਂ, ਤਾਂ ਫਿਰ ਅਸੀਂ ਉਸ ਸੁਸਾਇਟੀ ਵੱਲ ਦੇਖਦੇ ਹਾਂ, ਉਸ ਮੁਲਕ ਵੱਲ ਦੇਖਦੇ ਹਾਂ ਜਿੱਥੇ ਕਿ ਇਸ ਐਕਸਪੈਰੀਮੈਂਟ ਨੂੰ, ਇਸ ਤਜਰਬੇ ਨੂੰ ਸਫਲਤਾ ਸਹਿਤ ਨੇਪਰੇ ਚਾੜਿਆ ਗਿਆ।
ਜੀ।
ਸੋ 240 ਸਾਲ ਪਹਿਲਾਂ ਜਦੋਂ 4 ਜੁਲਾਈ 1776 ਨੂੰ ਪੈਂਸਿਲਵੇਨੀਆ ਸਟੇਟ ਦੇ ਫਿਲਾਡੈਲਫੀਆ ਸ਼ਹਿਰ ਦੇ ਵਿੱਚ 13 ਨੁਮਾਇੰਦਿਆਂ ਨੇ, 13 ਕਾਲੋਨੀ ਸਨ, ਕਿਉਂਕਿ ਅਮਰੀਕਾ ਦਾ ਵੱਡਾ ਹਿੱਸਾ ਜਿਹੜਾ ਹੈ ਇਹ ਬ੍ਰਿਟਿਸ਼ ਦੇ ਕਬਜ਼ੇ ਥੱਲੇ ਸੀ, ਉਹਨਾਂ ਦੀਆਂ ਹੀ ਇਹ ਬਸਤੀਆਂ ਸੀ।
ਜੀ।
ਬੇਸ਼ੱਕ ਜਦੋਂ ਇੱਥੇ ਸਭ ਤੋਂ ਪਹਿਲਾਂ ਮੁਲਕ ਤਾਂ ਇਹ ਨੇਟਿਵ ਅਮਰੀਕਨ, ਜਿਨ੍ਹਾਂ ਨੂੰ ਰੈੱਡ ਇੰਡੀਅਨ ਕਹਿੰਦੇ ਨੇ, ਉਹਨਾਂ ਦਾ ਸੀ, ਲੇਕਿਨ ਜਦੋਂ ਇੰਗਲੈਂਡ ਦੇ ਵਿੱਚ ਆਪਸੀ ਧਰਮ ਦੇ ਨਾਂ ਦੇ ਉੱਤੇ, ਕਿਉਂਕਿ ਚਰਚ ਜਿਹੜੀ ਹੈ ਕੈਥੋਲਿਕ ਸੀ, ਫਿਰ ਜਿਹੜਾ ਇੰਗਲੈਂਡ ਦਾ ਬਾਦਸ਼ਾਹ ਸੀ ਉਹ ਡਾਈਵੋਰਸ ਲੈ ਕੇ ਨਵਾਂ ਵਿਆਹ ਕਰਵਾਉਣਾ ਚਾਹੁੰਦਾ ਸੀ, ਜਿਹੜਾ ਕੈਥੋਲਿਸਿਜ਼ਮ ਹੈ ਜਾਂ ਜਿਹਨੂੰ ਅਸੀਂ ਪੋਪ ਦਾ ਕਹਿੰਦੇ ਹਾਂ, ਸਾਰਾ ਉਹਨਾਂ ਦਾ ਪੋਪ ਲੀਲਾ, ਉਹਦੇ 'ਚ ਕੋਈ ਤਲਾਕ ਦਾ ਹੈ ਨਹੀਂ, ਕਨਸੈਪਟ ਨਹੀਂ ਹੈ, ਕਿਉਂਕਿ ਉਹਨਾਂ ਦਾ ਵੀ ਇਹ ਕਹਿਣਾ ਹੈ, ਜਿਵੇਂ ਹਿੰਦੂ ਜਿਹੜੀ ਸੋਚ ਹੈ ਜਾਂ ਉਹਨਾਂ ਦੇ ਕਾਨੂੰਨ ਨੇ ਇਹ ਕਹਿਣਾ ਹੈ ਕਿ ਇਹ ਰਿਸ਼ਤੇ ਜਿਹੜੇ ਨੇ ਸਵਰਗ ਦੇ ਵਿੱਚ ਹੀ ਬਣਦੇ ਨੇ, ਇਸ ਲਈ ਇੱਥੇ ਤੋੜੇ ਹੀ ਨਹੀਂ ਜਾ ਸਕਦੇ।
ਜੀ
ਸੋ ਹਿੰਦੂਆਂ ਨੇ ਤਾਂ ਸੌਖਾ ਰਸਤਾ ਲੱਭਿਆ ਕਿ ਜੇ ਪਤੀ ਮਰ ਜਾਂਦਾ ਤੇ ਪਤਨੀ ਨੂੰ ਨਾਲ ਹੀ ਚੁੱਕ ਕੇ ਸਾੜ ਦਿਓ। ਉਹਨਾਂ ਨੇ ਤਾਂ ਉਹ ਸਾਰੇ ਨੂੰ ਉਹਨਾਂ ਨੂੰ ਕਿਹਾ ਜੀ ਤੇਰੇ ਦੁੱਖਾਂ ਦਾ ਛੁਟਕਾਰਾ, ਤੇਰਾ ਮੰਦਰ ਬਣਾ ਦਿਆਂਗੇ, ਜਿੰਨੇ ਸਤੀ ਮੰਦਰ ਇਸ ਨਾਂ ਦੇ ਥੱਲੇ ਹੀ ਸੀ ਔਰ ਉਹਨੂੰ ਬੜਾ ਜਿਹੜਾ ਰੁਤਬਾ ਦਿੱਤਾ ਗਿਆ ਔਰ ਇਹ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਗਈ ਕਿ ਇਹ ਸਭ ਕੁਝ ਵਲੰਟੀਅਰਲੀ ਹੁੰਦਾ, ਪਰ ਉਹਦੇ 'ਚ ਹੋਰ ਬਹੁਤ ਕੁਝ ਜੁੜਿਆ ਹੋਇਆ ਸੀ ਉਸ ਤਾਂ ਕਿ ਜਿਹੜੀ ਘਰ ਵਾਲੇ ਦੀ ਜਾਇਦਾਦ ਦਾ ਕੋਈ ਵੀ ਹੱਕ ਜਾਂ ਦੂਜਾ ਹੈ ਉਸ ਤੇ ਵੀ ਉਹਦਾ ਕੁਛ ਨਾ ਰਹੇ, ਔਰ ਉਹ ਬਿਲਕੁਲ ਜਿਹੜਾ ਹੈ ਇਸ ਨੂੰ ਇੱਕ ਧਾਰਮਿਕ ਰੂਪ ਦੇ ਦਿੱਤਾ ਗਿਆ ਔਰ ਸਦੀਆਂ ਤੋਂ ਔਰ ਇਸ ਨੂੰ ਜਿਹੜੇ ਧਰਮ ਸ਼ਾਸਤਰਾਂ ਦੇ ਵਿੱਚ ਮਾਨਤਾ ਦਿੱਤੀ ਗਈ ਔਰ ਅਜੇ ਵੀ ਇਸ ਕਿਸਮ ਦੇ ਵਾਕਿਆ ਹੁੰਦੇ ਰਹਿੰਦੇ ਨੇ।
ਜੀ
ਔਰ ਪਿਛਲੇ ਦਿਨਾਂ 'ਚ ਇੱਕ ਸ਼ੰਕਰਾ ਨੇ ਕਿਹਾ ਸੀ ਕਿ ਜੀ ਅੰਗਰੇਜ਼ਾਂ ਨੇ ਪਾਬੰਦੀ ਲਾਈ ਸੀ ਕਾਨੂੰਨੀ ਸਤੀ ਦੇ ਉੱਤੇ, ਇਹ ਸਾਡਾ ਹੱਕ ਹੋਣਾ ਚਾਹੀਦਾ ਔਰ ਇਹ ਪਾਬੰਦੀ ਖਤਮ ਹੋਣੀ ਚਾਹੀਦੀ ਹੈ।
ਜੀ
ਚਲੋ ਇਹ ਇੱਕ ਵੱਖਰਾ ਵਿਸ਼ਾ ਹੈ, ਲੇਕਿਨ ਇਸ 'ਚ ਕੋਈ ਸ਼ੱਕ ਨਹੀਂ ਹੈ ਕਿ ਜਦੋਂ ਇੰਗਲੈਂਡ ਦੇ ਉਸ ਬਾਦਸ਼ਾਹ ਨੂੰ ਪੋਪ ਨੇ ਉਹ ਪਰਮਿਸ਼ਨ ਨਹੀਂ ਦਿੱਤੀ, ਉਹਨੇ ਵੈਟੀਕਨ ਨਾਲੋਂ ਸਾਰੇ ਸਬੰਧ ਤੋੜ ਲਏ ਔਰ ਉਹਨੇ ਆਪਣਾ ਚਰਚ ਸ਼ੁਰੂ ਕਰ ਲਿਆ ਜਿਹਨੂੰ ਚਰਚ ਆਫ ਇੰਗਲੈਂਡ ਕਹਿੰਦੇ ਨੇ।
ਜੀ।
ਔਰ ਅੱਜ ਜਿਹੜੀ ਰਾਣੀ ਹੈ ਕੁਈਨ, ਜਿਹਨੂੰ ਹੁਣ ਲਗਭਗ 1953 ਚ ਇਹ ਤਖਤ ਤੇ ਬੈਠੀ ਸੀ ਔਰ 62 ਸਾਲ ਹੁਣ ਉਹਨੂੰ ਹੋ ਗਏ ਨੇ ਤਖਤ ਤੇ ਬੈਠੇ, ਔਰ ਉਹ ਇੱਕੋ ਵੇਲੇ ਜਿੱਥੇ ਮੁਲਕ ਦੀ ਰਾਣੀ ਹੈ ਉੱਥੇ ਉਹ ਚਰਚ ਆਫ ਇੰਗਲੈਂਡ ਦੀ ਮੁਖੀ ਵੀ ਹੈ। ਲੇਕਿਨ ਬਹੁਤ ਵਾਰ ਜਿਨ੍ਹਾਂ ਨੂੰ ਇਤਿਹਾਸ ਦਾ ਸ਼ੌਕ ਨਹੀਂ ਹੈ ਉਹ ਇਹ ਸਮਝਦੇ ਨੇ ਵੀ ਸ਼ਾਇਦ ਮੁਸਲਮਾਨਾਂ ਦੇ ਹੀ 72 ਫਿਰਕੇ ਨੇ, ਸੁੰਨੀ ਸ਼ੀਆ ਆਪਸ 'ਚ ਲੜਦੇ ਨੇ ਜਾਂ ਕੋਈ ਹੋਰ ਹੁੰਦਾ। ਪਰ ਜੇ ਅਸੀਂ ਈਵਨ ਕ੍ਰਿਸਚੀਅਨਿਟੀ ਦੀ ਹਿਸਟਰੀ ਦੇਖੀਏ ਤਾਂ ਬੜੀ ਟਰਬਲਡ ਹਿਸਟਰੀ ਹੈ। ਇਹਦੇ 'ਚ ਇਹਨਾਂ ਨੇ ਬੜੇ ਗਾਟੇ ਲਾਏ ਹੋਏ ਨੇ ਇੱਕ ਦੂਜੇ ਦੇ, ਕੈਥੋਲਿਕ ਪ੍ਰੋਟੈਸਟੈਂਟਸ, ਕਿਉਂਕਿ ਪ੍ਰੋਟੈਸਟੈਂਟ ਮਾਰਟਨ ਲੂਥਰ 15ਵੀਂ ਸਦੀ ਦੇ ਵਿੱਚ ਆਇਆ ਔਰ ਉਹਨੇ ਚੈਲੰਜ ਕੀਤਾ ਜੋ ਕੁਛ ਪੋਪ ਜਾਂ ਉਹਦੇ ਨਾਂ ਥੱਲੇ ਚੱਲ ਰਿਹਾ ਸੀ, ਜਿਸ ਕਿਸਮ ਦੀ ਕਰਪਸ਼ਨ ਹਰ ਪਾਸਿਓਂ ਸੀ।
ਜੀ
ਜਦੋਂ ਵੀ ਕੋਈ ਧਰਮ ਬਹੁਤ ਜ਼ਿਆਦਾ ਐਸਟੈਬਲਿਸ਼ਮੈਂਟ ਦਾ ਸਹਾਰਾ ਲੈਂਦਾ ਹੈ, ਪਾਵਰ ਇੱਕ ਪ੍ਰੀਸਟਲੀ ਕਲਾਸ ਦੇ ਹੱਥ 'ਚ ਆਉਂਦੀ ਹੈ, ਤੇ ਫਿਰ ਉਸ ਦੀ ਦੁਰਵਰਤੋਂ ਹੁੰਦੀ ਹੈ, ਕੁਵਰਤੋਂ ਹੁੰਦੀ ਹੈ, ਜਿਵੇਂ ਅੱਜ ਅਸੀਂ ਆਪਣੇ ਜਥੇਦਾਰਾਂ ਦੇ ਹਵਾਲੇ ਨਾਲ ਦੇਖ ਰਹੇ ਹਾਂ। ਹਾਲਾਂਕਿ ਸਿੱਖੀ ਦੇ ਵਿੱਚ ਕੋਈ ਆਰਡੇਨਡ ਪ੍ਰੀਸਟਲੀ ਕਲਾਸ ਨਹੀਂ ਹੈ, ਕਿਸੇ ਨੂੰ ਕੋਈ ਪ੍ਰੀਸਟ ਦੇ ਇਹ ਨਹੀਂ ਦਿੱਤਾ ਹੋਇਆ ਕੋਈ ਬਹਿ ਕੇ ਫਤਵੇ ਜਾਰੀ ਕਰੇ।
ਜੀ
ਸਿੱਖੀ ਦੇ ਵਿੱਚ ਗੁਰੂ ਪੰਥ ਦਾ ਕਨਸੈਪਟ ਹੈ। ਗੁਰੂ ਪੰਥ ਕੰਸੈਂਸਸ ਦੇ ਨਾਲ ਕਿਸੇ ਵੀ ਗਿਵਨ ਸਿਚੁਏਸ਼ਨ 'ਚ ਉਸ ਇਕੱਠ ਚੋਂ ਪੰਜ ਪਿਆਰੇ, ਜਿਹਨੂੰ ਤੁਸੀਂ ਅਮਰੀਕਾ ਦੇ ਪਾਰਲੇ 'ਚ ਸਿਟੀਜ਼ਨਸ ਜਿਊਰੀ ਕਹਿ ਸਕਦੇ ਹੋ, ਉਹ ਬਣਾਉਂਦਾ ਹੈ। ਉਹ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਗੁਰਮਤਾ ਕਰਦੇ ਨੇ ਔਰ ਬਾਅਦ ਦੇ ਵਿੱਚ ਉਹ ਆਮ ਸੰਗਤ ਦਾ ਹਿੱਸਾ ਬਣ ਜਾਂਦੇ ਨੇ, ਕੋਈ ਪੱਕੇ ਅਹੁਦੇ ਨਹੀਂ ਨੇ। ਪਰ ਜਿਸ ਤਰੀਕੇ ਨਾਲ ਇਹ ਪੰਜ ਜਥੇਦਾਰ, ਜਿਨ੍ਹਾਂ ਦਾ ਬਿਲਕੁਲ ਸਭ ਨੂੰ ਹੁਣ ਪਤਾ ਹੈ ਇਹਨਾਂ ਦੇ ਨਿੱਜੀ ਜੀਵਨ ਕੀ ਨੇ, ਕਿਸ ਹੱਦ ਤੱਕ ਇਹ ਕਰਪਟ ਹੋ ਚੁੱਕੇ ਨੇ, ਕਿਵੇਂ ਬਾਦਲਕਿਆਂ ਦੇ ਤਨਖਾਹਦਾਰ ਨੇ, ਕਿਵੇਂ ਜਿਹੜੀ ਚਿੱਠੀ ਕਿਤੇ ਆਉਂਦੀ ਹੈ ਬਾਦਲਕਿਆਂ ਵੱਲੋਂ ਉਹ ਉਹਨਾਂ ਨੇ ਪੜ੍ਹਨੀ ਹੁੰਦੀ ਹੈ, ਉਹਨੂੰ ਹੁਕਮਨਾਮਾ ਕਹਿ ਦਿੰਦੇ ਨੇ।
ਜੀ ਜੀ
ਸੋ ਜਦੋਂ ਵੀ ਕੋਈ ਤਬਦੀਲੀ ਹੁੰਦੀ ਹੈ ਕਿਸੇ ਪਾਸੇ ਜਾਂ ਕਿਸੇ ਸਿਸਟਮ 'ਚ, ਫਿਰ ਕੋਈ ਵੰਗਾਰਦਾ ਹੈ ਕਿ ਵੀ ਇਹ ਪਾਰਟ ਜਿਹੜਾ ਤੁਹਾਡਾ ਠੀਕ ਨਹੀਂ ਹੈ। ਮਾਰਟਨ ਲੂਥਰ ਨੇ ਚੈਲੰਜ ਕੀਤਾ। ਸੋ ਉਹ ਸਾਰਾ ਦੌਰ ਹੈ ਜਦੋਂ ਕਿ ਯੂਰਪ ਦੇ ਵਿੱਚ ਇਹ ਇੱਕ ਧਾਰਮਿਕ ਫਸਾਦ ਚੱਲ ਰਿਹਾ ਸੀ, ਇਹਨਾਂ ਦੀ ਭੜੰਤ ਹੋਈ ਅੱਡ ਅੱਡ ਵਿਚਾਰਧਾਰਾਵਾਂ ਦੀ। ਫਿਰ ਇੰਗਲੈਂਡ ਦੀ ਇੱਕ ਰਾਣੀ ਬਲੱਡੀ ਮੈਰੀ, ਜਿਹਨੇ ਉਹਨੂੰ ਬਲੱਡੀ ਮੈਰੀ ਇਸ ਲਈ ਕਹਿੰਦੇ ਸੀ ਕਿ ਉਹਨੇ ਬਹੁਤ ਖੂਨ ਖਰਾਬਾ ਕੀਤਾ ਇਹਦੇ ਨਾਂ ਥੱਲੇ।
ਜੀ।
ਸੋ ਉਸ ਦੌਰ ਦੇ ਵਿੱਚ ਹੀ ਜਿਹੜੇ ਨੇ, ਜਿਨ੍ਹਾਂ ਨੂੰ ਪਿਲਗ੍ਰਿਮ ਕਿਹਾ ਜਾਂਦਾ ਹੈ, ਮੇ ਫਲਾਵਰ ਜਹਾਜ਼ ਦੇ ਵਿੱਚ ਇੰਗਲੈਂਡ ਤੋਂ ਜਿਹੜੇ ਧਾਰਮਿਕ ਤੌਰ ਤੇ ਪਰਸੀਕਿਊਟਡ ਸੀ, ਆਜ਼ਾਦਾਨਾ ਤੌਰ ਤੇ ਉੱਥੇ ਨਹੀਂ ਸੀ ਰਹਿ ਸਕਦੇ, ਉਹ ਅਮਰੀਕਾ ਚ ਆਏ ਔਰ ਇੱਥੋਂ ਦੇ ਜਿਹੜੇ ਨੇਟਿਵ ਅਮਰੀਕਨਸ ਨੇ ਉਹਨਾਂ ਨੇ ਉਹਨਾਂ ਨੂੰ welcome ਕੀਤਾ ਔਰ ਬਹੁਤ ਸਾਰੇ ਉਹ ਮੰਗੋਲ ਰੇਸ ਦੇ ਹੀ ਸੀ, ਉਹਨਾਂ ਨੇ ਉਹਨਾਂ ਨੂੰ ਜਿਹੜਾ ਉਹ ਖਾਣ ਲਈ ਵੀ ਦਿੱਤਾ। ਆਲੂ ਇਹੀ ਪ੍ਰੋਡਿਊਸ ਕਰਦੇ ਸੀ ਦੁਨੀਆ ਨੂੰ, ਆਲੂ ਵੀ ਇਹਨਾਂ ਨੇ ਦਿੱਤੇ ਨੇ ਨੇਟਿਵ ਅਮਰੀਕਨਸ ਨੇ।
ਜੀ।
ਔਰ ਇਹ ਵੱਖਰੀ ਗੱਲ ਹੈ ਵੀ ਸਮਾਂ ਪਾ ਕੇ ਫਿਰ ਹੌਲੀ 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 ਕਿਵੇਂ ਜਿਹੜੇ ਬਾਹਰੋਂ ਆਏ, ਇਕੱਲੇ ਉਹ ਪਿਲਗ੍ਰਿਮ ਨਹੀਂ ਸੀ, ਫਿਰ ਸਾਰੇ ਯੂਰਪ ਚੋਂ, ਜਰਮਨੀ ਚੋਂ, ਦੂਰ ਦਰਾਡਿਓਂ ਜਿਹੜਾ, ਇਸ ਲਈ ਇਸ ਮੁਲਕ ਨੂੰ ਨੇਸ਼ਨ ਆਫ ਇਮੀਗ੍ਰੈਂਟਸ ਵੀ ਕਹਿੰਦੇ ਨੇ। ਸਿਰਫ ਜੇ ਕੋਈ ਕਲੇਮ ਕਰ ਸਕਦਾ ਹੈ ਕਿ ਜੀ ਇਹ ਮੁਲਕ ਸਾਡਾ ਹੈ। ਹੁਣ ਇੱਥੇ ਕਈ ਵਾਰ ਜਦੋਂ ਨਸਲੀ ਨਫ਼ਰਤ ਹੁੰਦੀ ਹੈ, ਕੋਈ ਤੁਹਾਨੂੰ ਦੇਖਦਾ ਹੈ ਤਾਂ ਦੂਰੋਂ ਕਹੇਗਾ ਗੋ ਹੋਮ, ਨਹੀਂ ਤਾਂ ਉਹਨੂੰ ਜੇ ਤਾਂ ਕੋਈ ਕਿਸੇ ਦੇ ਨਾਲ ਗੱਲ ਕਰ ਸਕਦਾ ਹੋਏ ਲੌਜੀਕ ਨਾਲ, ਉਹਨਾਂ ਨੂੰ ਕਹੋ ਜੀ ਇਹ ਤਾਂ ਕਿਸੇ ਦਾ ਵੀ ਹੋਮ ਨਹੀਂ ਸਿਵਾਏ ਨੇਟਿਵ ਅਮਰੀਕਨਸ ਦੇ।
ਜੀ।
ਉਹ ਵਿਚਾਰੇ ਮਾਰ ਮਾਰ ਕੇ ਅੱਜ ਉਹਨਾਂ ਦੀ ਗਿਣਤੀ 8 ਲੱਖ ਵੀ ਨਹੀਂ ਹੋਣੀ ਇਸ ਮੁਲਕ ਦੇ ਵਿੱਚ। ਸੋ ਇਹ ਇੱਕ ਪਾਰਟ ਰਿਹਾ ਜਿਹੜਾ ਮੈਂ ਸਮਝਦਾ ਵੀ ਜਿਹੜਾ ਹਿਸਟਰੀ ਦਾ ਇੱਕ ਕਾਲਾ ਚੈਪਟਰ ਹੈ ਇੱਥੋਂ ਨਾਲ ਵੀ। ਪਰ ਜੇ ਤੁਸੀਂ ਕੁੱਲ ਦੁਨੀਆ 'ਚ ਹੀ ਦੇਖੋ, ਜੇ ਐਰੀਅਨਸ ਦਾ ਹਾਲ ਦੇਖੋ, ਕਿਵੇਂ ਆ ਕੇ ਉਹਨਾਂ ਨੇ ਜਿਹੜੇ ਉੱਥੋਂ ਦੇ ਮੂਲ ਨਿਵਾਸੀ ਸੀ, ਇੰਡਸ ਵੈਲੀ ਸਿਵਲਾਈਜੇਸ਼ਨ 'ਚ ਰਹਿੰਦੇ ਦਰਾਵੜ ਲੋਕ, ਲਰਕਾਨਾ ਦੇ ਵਿੱਚ, ਹੜੱਪਾ ਦੇ ਵਿੱਚ, ਮੋਹਨਜੋਦਾੜੋ ਦੇ ਵਿੱਚ ਕਿਸ ਕਿਸਮ ਦੀ ਸਭਿਅਤਾ ਉਹਨਾਂ ਨੇ ਬਣਾਈ ਹੋਈ ਸੀ। ਸੋ ਜਿਨ੍ਹਾਂ ਦੇ ਕੋਲ ਵਧੀਆ ਹਥਿਆਰ ਹੁੰਦੇ ਨੇ, ਚਾਲਸਾਜ਼ ਜਾਲਸਾਜ਼ ਹੁੰਦੇ ਨੇ, ਉਹ ਅਲਟੀਮੇਟਲੀ ਨੋ ਮੈਟਰ ਤੁਸੀਂ ਕਿੰਨੀ ਪ੍ਰੋਗਰੈਸ ਕੀਤੀ ਹੈ, ਕਿੰਨੇ ਸ਼ਾਂਤਮਈ ਤਰੀਕੇ ਨਾਲ ਰਹਿ ਰਹੇ ਹੋ, ਕਿਸ ਤਰੀਕੇ ਦਾ ਤੁਹਾਡਾ ਸਾਰਾ ਪਾਰਟ ਹੈ, ਪਰ ਅਲਟੀਮੇਟਲੀ ਉਹ ਜਿਹੜੇ ਨੇ ਉਹ ਉਹਨਾਂ ਦੇ ਉੱਤੇ ਹਾਵੀ ਹੋ ਜਾਂਦੇ ਨੇ ਜਿਹੜੇ ਮੋਰ ਜ਼ਿਆਦਾ ਡਾਢੇ ਨੇ, ਤਾਕਤਵਰ ਨੇ।
ਜੀ।
ਔਰ ਇਹੀ ਕਾਰਨ ਹੈ ਕਿ ਅਮਰੀਕਾ ਦੇ ਵਿੱਚ ਜਦੋਂ ਖਾਸ ਤੌਰ ਤੇ thanks giving ਮਨਾਇਆ ਜਾਂਦਾ ਹੈ ਕਿ ਜੀ ਅਸੀਂ ਹੁਣ ਤਾਂ ਕਹਿੰਦੇ ਜੀ ਰੱਬ ਦਾ thank you ਕਰ ਰਹੇ ਹਾਂ ਤੁਹਾਨੂੰ ਦੇਣ ਲਈ, ਉਦੋਂ ਜਿਹੜੇ ਨੇਟਿਵ ਅਮਰੀਕਨਸ ਨੇ ਰੁਝਾਨ ਕੁਝ ਸਾਲਾਂ ਤੋਂ ਸ਼ੁਰੂ ਹੋਇਆ, ਜਦੋਂ ਕਿ ਜਿਹੜੇ ਨੇਟਿਵ ਅਮਰੀਕਨਸ ਨੇ ਉਹ ਜਵਾਬ ਦੇ ਵਿੱਚ ਪ੍ਰੋਟੈਸਟ ਕਰਦੇ ਨੇ ਔਰ ਦੂਸਰਾ ਕਰਦੇ ਨੇ ਕਿ ਵੀ ਤੁਸੀਂ ਸਾਡੇ ਨਾਲ ਧੋਖਾ ਕੀਤਾ। ਜਿਵੇਂ ਇਵੇਂ ਹੀ ਹੈ ਕਿ ਭਾਰਤ ਦੇ ਵਿੱਚ ਰਾਵਣ, ਕੁੰਭਕਰਨ, ਮੇਘਨਾਥ ਜਦੋਂ ਸਾੜਿਆ ਜਾਂਦਾ ਹੈ ਰਾਵਣ ਨੂੰ, ਔਰ ਜਿਹੜੇ ਦੱਖਣੀ ਮੂਲ ਦੇ ਜਾਂ ਹੁਣ ਦਰਾਵੜ ਨੇ ਔਰ ਜਿਨ੍ਹਾਂ ਦੇ ਵਿੱਚ ਜਿਵੇਂ ਦਲਿਤ ਰਿਸਰਜੈਂਸ ਹੈ, ਉਹਨਾਂ ਦੇ ਵਿੱਚ ਅਵੇਅਰਨੈਸ ਹੈ, ਉਹ ਜਿਹੜੇ ਨੇ ਉਹ ਰਾਵਣ ਨੂੰ ਸੈਲੀਬ੍ਰੇਟ ਕਰਦੇ ਨੇ, ਰਾਵਣ ਦੀ ਪੂਜਾ ਕਰਦੇ ਨੇ। ਉਹ ਕਹਿੰਦੇ ਨੇ ਵੀ ਇਹ ਸਾਰੇ ਦੇਵਤੇ ਰਾਖਸ਼ਾਂ ਦੀ ਕਹਾਣੀ ਤਾਂ ਇਹਨਾਂ ਨੇ ਹੀ ਘੜੀਆਂ ਨੇ, ਕਿਉਂਕਿ ਅਸੀਂ ਮੂਲ ਨਿਵਾਸੀ ਸੀ, ਇਹ ਬਾਹਰੋਂ ਆਏ, ਇਹਨਾਂ ਨੇ ਸਾਨੂੰ ਰਾਖਸ਼ ਐਲਾਨ ਦਿੱਤਾ। ਔਰ ਹਾਲਾਂ ਸਾਨੂੰ ਪਹਿਲਾਂ ਸਮਝ ਨਹੀਂ ਸੀ ਆਉਂਦੀ, ਪਰ ਜਦੋਂ 80ਵਿਆਂ 'ਚ ਸਾਨੂੰ ਅੱਤਵਾਦੀ, ਅਲਗਾਵਵਾਦੀ, ਉਗਰਵਾਦੀ ਬਣਾ ਕੇ ਜਿਹੜਾ ਉਹ ਨਸਲਕੁਸ਼ੀਆਂ ਕੀਤੀਆਂ ਜਾਂ ਮੁਸਲਮਾਨਾਂ ਨੂੰ ਮਲੇਛ ਬਣਾ ਕੇ, ਔਰ ਅੱਜ ਜਿਸ ਤਰੀਕੇ ਨਾਲ 170 ਮਿਲੀਅਨ ਮੁਸਲਮਾਨ ਜਾਂ ਜਿਹੜੇ ਲਗਭਗ 30 ਮਿਲੀਅਨ ਈਸਾਈ ਨੇ, ਉਹਨਾਂ ਦਾ ਜੋ ਹਾਲ ਉੱਥੇ ਹੋ ਰਿਹਾ, ਸੋ ਹੁਣ ਸਾਨੂੰ ਵੀ ਸਮਝ ਆਉਣਾ ਸ਼ੁਰੂ ਹੋ ਗਿਆ ਕਿ ਵੀ ਵਾਕਿਆ ਹੀ ਇਹ ਹਿਰਨਿਕਸ਼ਪੂ ਹੋਏ, ਇਹ ਰਾਵਣ ਹੋਏ ਜਾਂ ਇਹ ਦੂਸਰੀਆਂ ਕਹਾਣੀਆਂ ਕਿਸ ਤਰੀਕੇ ਨਾਲ ਇਹਨਾਂ ਨੇ ਏਕਲਵਯ ਦਾ ਅੰਗੂਠਾ ਲੈ ਲਿਆ, ਜੋ ਇੱਕ ਸਫਲ ਤੀਰ ਅੰਦਾਜ਼ ਸੀ, ਭੀਲਾਂ ਦਾ ਮੁੰਡਾ। ਸੋ ਹੁਣ ਭੀਲ ਟਰਾਈਬ, ਭੀਲ ਕਬੀਲੇ, ਇਹ ਸਾਰੇ ਆਦੀਵਾਸੀ ਲੋਕ ਸੀ, ਮੂਲ ਨਿਵਾਸੀ। ਸੋ ਉਹਨੂੰ ਫਿਰ ਤੁਸੀਂ ਆਪਣੇ ਇਤਿਹਾਸ ਜਿਵੇਂ ਮਰਜ਼ੀ ਬਣਾ ਦਿਓ। ਜਿਵੇਂ ਇੰਦਰਾ ਗਾਂਧੀ ਨੇ ਜੇ ਹਜ਼ਾਰਾਂ ਸਿੱਖਾਂ ਦਾ ਕਤਲੇਆਮ ਕੀਤਾ, ਜੂਨ 84 ਦਾ ਘੱਲੂਘਾਰਾ ਵਰਤਾਇਆ, ਔਰ ਦੂਸਰਾ ਉਹਨੂੰ ਦੁਰਗਾ ਦਾ ਖਿਤਾਬ। ਹੁਣ ਜੇ ਤੁਸੀਂ ਦੁਰਗਾ ਤੇ ਰਾਖਸ਼ਾਂ ਦਾ ਕਨਸੈਪਟ ਦੇਖੋ, ਇਹ ਫਿਰ ਉਹੀ ਉੱਥੇ ਜਾ ਕੇ ਜੁੜ ਜਾਂਦਾ ਹੈ ਕਿ ਭਾਈ ਗੁੱਡ ਓਵਰ ਈਵਲ ਇਹਨੂੰ ਕਹਾਣੀ ਬਣਾ ਦਿੱਤਾ ਕਿ ਜੀ ਬੁਰਾਈ ਦੇ ਉੱਤੇ ਅਛਾਈ ਦੀ ਜਿੱਤ ਹੁੰਦੀ ਹੈ। ਤੇ ਹੁਣ ਅੱਛੇ ਲੋਕ ਉਹੀ ਹੁੰਦੇ ਨੇ ਜਿਨ੍ਹਾਂ ਦੇ ਕੋਲ ਤਾਕਤ ਹੁੰਦੀ ਹੈ, ਜਾਂ ਨਥਿੰਗ ਸਕਸੀਡਸ ਲਾਈਕ ਸਕਸੈਸ, ਜਿਹੜਾ ਜਿੱਤ ਜਾਂਦਾ ਹੈ ਉਹੀ ਅੱਛਾ ਬਣ ਜਾਂਦਾ। ਸੋ ਅਮਰੀਕਾ ਦੀ ਹਿਸਟਰੀ ਦਾ ਇਹ ਵੀ ਉਹ ਦੌਰ ਹੈ ਜਿਹਦੇ 'ਚ ਕਿ ਨੇਟਿਵ ਅਮਰੀਕਨਸ ਨੂੰ ਉਹਨਾਂ ਦੇ ਕਬੀਲੇ ਕਿਵੇਂ ਧੋਖਿਆਂ ਨਾਲ ਉਹਨਾਂ ਨਾਲ ਸਮਝੌਤੇ ਕੀਤੇ, ਜਿੱਥੋਂ ਸਮਝੌਤੇ ਹੁੰਦੇ ਸੀ ਉੱਥੋਂ ਜੇ ਸੋਨਾ ਨਿਕਲ ਆਇਆ ਜਾਂ ਦੂਜਾ, ਉਹਨਾਂ ਨੂੰ ਫਿਰ ਅੱਗੇ ਤੋਰ ਦਿੰਦੇ ਸੀ। ਹੁਣ ਇੱਕ ਅੱਧਾ ਬਿਊਰੋ ਬਣਾਇਆ ਹੋਇਆ ਉਹਨਾਂ ਦੇ, ਜਿਹੜਾ ਹੈ ਉਹਨਾਂ ਨੂੰ ਥੋੜ੍ਹੀਆਂ ਬਹੁਤ ਸਹੂਲਤਾਂ ਜਾਂ ਥੋੜ੍ਹਾ ਬਹੁਤ ਪੈਸਾ ਜਾਂ ਰਿਜ਼ਰਵੇਸ਼ਨ ਰੱਖਿਆ ਹੋਇਆ, ਪਰ ਉੱਥੇ ਵੀ ਤੁਸੀਂ ਦੇਖੋਗੇ ਸ਼ਰਾਬ ਔਰ ਦੂਜੀ ਤੀਜੀ ਜੂਆ ਘਰ ਵੀ ਹੁਣ ਬਣਦੇ ਨੇ, ਉੱਥੇ ਬਣੇ ਹੋਏ ਨੇ। ਸੋ ਉਹਨਾਂ ਨੂੰ ਵੀ ਉਹਨਾਂ ਨੇ ਉਸ ਤਰੀਕੇ ਨਾਲ ਹੀ ਪਹਿਲਾਂ ਧੋਖੇ ਦੇ ਨਾਲ ਉਹਨਾਂ ਦੀ ਮਹਿਮਾਨ ਨਵਾਜ਼ੀ ਇੰਜੋਏ ਕੀਤੀ, ਫਿਰ ਧੋਖੇ ਦੇ ਨਾਲ ਜਿਹੜਾ ਉਹਨਾਂ ਤੋਂ ਅੱਡ ਅੱਡ ਲੜਾਈਆਂ ਜਿੱਤੀਆਂ, ਉਹਨਾਂ ਦੇ ਵਿੱਚ ਆਪਣੇ ਬੰਦੇ ਵਾੜੇ, ਉਹਨਾਂ ਦੀ ਬੋਲੀ ਸਿੱਖੀ, ਤੇ ਫਿਰ ਹੌਲੀ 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 ਜਿਹੜੇ ਬਚ ਗਏ ਉਹਨਾਂ ਨੂੰ ਇੱਧਰ ਉੱਧਰ ਰੋਲ ਕੇ ਫਿਰ ਉਹਨਾਂ ਨੇ ਕਿਹਾ ਜੀ ਲਓ ਡਟ ਕੇ ਸ਼ਰਾਬ ਪੀਓ, ਜੂਆ ਖੇਡੋ, ਤੁਸੀਂ ਤਾਂ ਬਾਦਸ਼ਾਹ ਹੋ। ਔਰ ਜੋ ਜੇ ਅੱਜ ਅਸੀਂ ਆਪਣਾ ਹਾਲ ਦੇਖੀਏ, ਮੈਂ ਇਸ ਲਈ ਹਾਲਾਂਕਿ ਇੰਡੀਪੈਂਡੈਂਸ ਡੇ ਵਧਾਈਆਂ ਦੀ ਗੱਲ ਹੋਣੀ ਚਾਹੀਦੀ ਹੈ, ਸਿਰਫ ਗੁਣ ਗਾਇਨ ਹੋਣਾ ਚਾਹੀਦਾ, ਲੇਕਿਨ ਮੈਂ ਸਮਝਦਾ ਹਾਂ ਵੀ ਜਿਹੜਾ ਵੀ ਕਿਸੇ ਸੁਸਾਇਟੀ, ਸਮਾਜ ਦਾ ਪਿਛੋਕੜ ਹੈ, ਜੇ ਅਸੀਂ ਉਸ ਨੂੰ ਡਿਸਕਸ ਨਹੀਂ ਕਰਾਂਗੇ ਤਾਂ ਫਿਰ ਇਹ ਜਸਟਿਸ ਨਹੀਂ ਹੁੰਦਾ ਉਸ ਵਿਸ਼ੇ ਦੇ ਨਾਲ ਵੀ। ਸੋ ਕੁੱਲ ਮਿਲਾ ਕੇ ਇਸ ਸਭ ਦੇ ਬਾਵਜੂਦ ਜੇ ਅੱਜ ਦੁਨੀਆ ਦੇ ਵਿੱਚ ਇਹਨੂੰ ਇੱਕ ਅਸੀਂ ਬੀਕਨ ਆਫ ਹੋਪ ਜਾਂ ਸਿਟਾਡਲ ਆਫ ਡੈਮੋਕ੍ਰੇਸੀ ਜਾਂ ਇੱਕ ਪ੍ਰੋਸਪੈਰਿਟੀ ਦਾ ਚਿੰਨ੍ਹ ਕਹਿੰਦੇ ਹਾਂ, ਤੇ ਫਿਰ ਇਸ ਮੁਲਕ ਦੇ ਫਾਊਂਡਿੰਗ ਫਾਦਰਸ ਜਿਹੜੇ ਨੇ, ਜਿਨ੍ਹਾਂ ਦੇ ਵਿੱਚ ਜਾਰਜ ਵਾਸ਼ਿੰਗਟਨ ਹੈ, ਜਿਨ੍ਹਾਂ ਦੇ ਵਿੱਚ ਜੈਰੀ ਐਡਮਜ਼ ਹੈ, ਟਾਮਸ ਜੈਫਰਸਨ ਹੈ, ਔਰ ਇਹ ਸਾਰੇ ਜਿਨ੍ਹਾਂ ਨੇ ਔਰ ਉਹਨਾਂ ਦੀ ਸਾਰੀ ਟੀਮ ਕਿ ਜਿਨ੍ਹਾਂ ਨੇ ਕਿਸ ਤਰੀਕੇ ਦੇ ਨਾਲ ਇਹ ਐਨਵਿਜ਼ਨ ਕੀਤਾ ਭਵਿੱਖ ਨੂੰ, ਉਦੋਂ ਤੱਕ ਪਹੁੰਚਦੇ ਆ। ਬੇਸ਼ੱਕ ਸਾਰੇ ਰੇਸ ਦੇ ਮਾਮਲੇ 'ਚ ਤਾਂ ਸਾਰੇ ਗੋਰਾ ਰੇਸ ਸੀ, ਲੇਕਿਨ ਜਦੋਂ ਇਹਨਾਂ ਨੇ ਦੇਖਿਆ ਕਿ ਭਾਈ ਇੰਗਲੈਂਡ ਦੇ ਗੋਰੇ ਜਿਹੜੇ ਫਿਰ ਹੁਣ ਇੱਥੇ ਰਹਿਣ ਲੱਗੇ, ਉਹ ਅਮਰੀਕਨ ਆਪਣੇ ਆਪ ਨੂੰ ਸਮਝਦੇ ਸੀ ਔਰ ਇਹ ਸਮਝਦੇ ਸੀ ਕਿ ਵੀ ਇਹ ਸੱਤ ਸਮੁੰਦਰ ਪਾਰ ਵਾਲੇ ਸਾਨੂੰ ਇਹਨਾਂ ਨੇ ਬਸਤੀ ਬਣਾਇਆ ਹੋਇਆ ਹੈ, ਟੈਕਸ ਸਾਡੇ ਤੋਂ ਲੈ ਜਾਂਦੇ ਨੇ, ਜਿੰਨਾ ਮਰਜ਼ੀ ਟੈਕਸ ਲਾਈ ਜਾਣ, ਇਹ ਤਾਂ ਸਾਡਾ ਖੂਨ ਨਿਚੋੜ ਰਹੇ ਨੇ। ਔਰ ਜਿਵੇਂ ਜੇ ਭਾਰਤ ਦੇ ਹਵਾਲੇ ਨਾਲ ਵੀ ਦੇਖੀਏ ਕਿ ਜਿਹੜੀ ਆਜ਼ਾਦੀ ਲਹਿਰ, ਜਿਹਨੂੰ ਨੈਸ਼ਨਲ ਮੂਵਮੈਂਟ ਦਾ ਨਾਂ ਦਿੱਤਾ ਗਿਆ, ਜੇ ਬਣੀ ਅੰਗਰੇਜ਼ਾਂ ਦੇ ਖਿਲਾਫ, ਇੱਕ ਤਾਂ ਉਹਨਾਂ ਨੇ ਜਿਸ ਤਰੀਕੇ ਨਾਲ ਲਗਭਗ 100-150 ਸਾਲ ਦੇ ਵਿੱਚ ਸਾਰੀਆਂ ਰਿਆਸਤਾਂ ਨੂੰ ਇੱਕ ਪਾਸਿਓਂ ਸਾਊਥ ਤੋਂ ਉਹਨਾਂ ਨੇ ਫਤਿਹ ਕਰਨਾ ਸ਼ੁਰੂ ਕੀਤਾ ਈਸਟ ਇੰਡੀਆ ਕੰਪਨੀ ਨੇ, ਔਰ ਫਾਈਨਲੀ ਬ੍ਰਿਟਿਸ਼ ਰਾਣੀ ਜਿਹੜੀ ਹੈ ਕੁਈਨ ਵਿਕਟੋਰੀਆ, ਉਹ ਬਣ ਗਈ ਸਭ ਕਰਤਾ ਧਰਤਾ ਔਰ ਕੁਈਨ ਐਮਪ੍ਰੈਸ ਜੂਲ ਉਸ ਦੇ ਕਰਾਊਨ ਦਾ ਇੰਡੀਆ ਬਣ ਗਿਆ। ਪਰ ਮੁੱਖ ਤੌਰ ਦੇ ਉੱਤੇ ਉਹੀ ਪੀਰੀਅਡ ਹੈ ਕਿ 18ਵੀਂ ਸਦੀ ਦੇ ਵਿੱਚ ਯੂਰਪ ਦੇ ਵਿੱਚ ਔਰ ਖਾਸ ਤੌਰ ਤੇ ਇੰਗਲੈਂਡ ਦੇ ਵਿੱਚ ਇੰਡਸਟਰੀਜ਼ ਲੱਗ ਰਹੀਆਂ, ਸਾਇੰਸ ਦਾ ਵਿਕਾਸ ਹੋਇਆ, ਇੰਡਸਟਰੀਅਲਾਈਜੇਸ਼ਨ ਹੋਈ ਔਰ ਉਹਨਾਂ ਨੇ ਉੱਥੋਂ ਕੱਚਾ ਮਾਲ ਲਿਆਣਾ, ਰਾਅ ਮਟੀਰੀਅਲ, ਜਿਹੜਾ ਚੀਜ਼ ਜੇ ਕਪਾਹ ਹੈ, ਦੂਜਾ ਫੈਕਟਰੀਆਂ ਉੱਥੇ ਲੱਗੀਆਂ ਨੇ, ਤੁਸੀਂ ਕੌਡੀਆਂ ਦੇ ਭਾਅ ਕੱਚਾ ਮਾਲ ਖਰੀਦ ਰਹੇ ਹੋ ਕਿਸਾਨਾਂ ਤੋਂ, ਇੰਗਲੈਂਡ ਦੀਆਂ ਫੈਕਟਰੀਆਂ ਦੇ ਵਿੱਚ ਕੱਪੜਾ ਬਣ ਰਿਹਾ ਔਰ ਉਹ 20 ਗੁਣਾ ਜ਼ਿਆਦਾ ਵੱਧ ਜਿਹੜਾ ਹੈ ਉੱਥੇ ਜਾ ਕੇ ਵਿਕ ਰਹੀਆਂ ਨੇ, ਕਮੀਜ਼ਾਂ ਵਿਕ ਰਹੀਆਂ, ਅੰਗਰੇਜ਼ੀ ਸੂਟ ਕੱਪੜੇ ਵਿਕ ਰਹੇ ਨੇ, ਨੌਕਰੀਆਂ ਵੀ ਉਹਨਾਂ ਨੂੰ ਮਿਲ ਰਹੀਆਂ ਨੇ, ਪ੍ਰੋਫਿਟ ਵੀ ਉਹ ਖਾ ਰਹੇ ਨੇ ਔਰ ਜਿਹੜੇ ਲੋਕ ਪ੍ਰੋਡਿਊਸਰ ਨੇ ਉਹ ਸਫਰ ਕਰ ਰਹੇ ਨੇ। ਐਗਜ਼ੈਕਟਲੀ ਜਦੋਂ ਅੱਜ ਅਸੀਂ ਪੰਜਾਬ ਦਾ ਹਾਲ ਦੇਖਦੇ ਹਾਂ ਜਾਂ ਪੰਜਾਬ ਦੇ ਵਿੱਚ ਜਿਹੜਾ ਹੈ ਉਹ ਕਿਸ ਹੱਦ ਤੱਕ ਗੱਲ ਚਲੀ ਗਈ ਕਿ ਕਿਸਾਨ ਆਤਮਘਾਤ ਕਰ ਰਹੇ ਨੇ ਔਰ ਜਿਹੜੇ ਉਹਨਾਂ ਦੇ ਪੁੱਤਰ ਧੀਆਂ ਨੇ ਉਹ ਡਰੱਗਸ ਤੇ ਲਾ ਦਿੱਤੇ ਨੇ, ਤੇ ਫਿਰ ਤੁਹਾਨੂੰ ਇੱਥੋਂ ਦਾ ਹਾਲ ਨੇਟਿਵ ਅਮਰੀਕਨਸ ਨਾਲ ਕੀ ਹੋਇਆ, ਐਬੋਰੀਜਨਸ ਨਾਲ ਆਸਟ੍ਰੇਲੀਆ ਦੇ ਵਿੱਚ ਕੀ ਹੋਇਆ, ਨਿਊਜ਼ੀਲੈਂਡ ਦੇ ਵਿੱਚ ਮੌਰੀਜ਼ ਦੇ ਨਾਲ ਕੀ ਹੋਇਆ, ਜਾਂ ਚੀਨ ਨੂੰ ਇੱਕ ਸਟੇਜ ਦੇ ਉੱਤੇ ਅਫੀਮੀ ਬਣਾਉਣ ਲਈ ਕੀ ਕੀਤਾ। ਹੁਣ ਅੱਜ ਪੰਜਾਬ 'ਚ ਕੀ ਹੈ? ਜੇ 4 ਜੁਲਾਈ 1776 ਨੂੰ ਇਹਨਾਂ ਨੇ ਡੈਕਲੇਰੇਸ਼ਨ ਆਫ ਇੰਡੀਪੈਂਡੈਂਸ ਕੀਤੀ ਸੀ, ਤਾਂ ਉਹਦਾ ਬੇਸ ਇਹ ਸੀ ਕਿ ਤੁਸੀਂ ਸਾਡੀ ਆਰਥਿਕ ਲੁੱਟ ਖਸੁੱਟ ਕਰ ਰਹੇ ਹੋ। ਉਦੋਂ ਕੋਈ ਇੱਥੇ ਕੋਈ ਇਹਨਾਂ ਦੇ ਧਰਮ ਤੇ ਪਾਬੰਦੀ ਨਹੀਂ ਸੀ, ਧਾਰਮਿਕ ਤੌਰ ਤੇ ਤਾਂ ਉਹ ਆਪਣੇ ਤੌਰ ਤੇ ਆਜ਼ਾਦ ਸਨ।
ਜੀ।
ਲੇਕਿਨ ਉਹਨਾਂ ਨੇ ਦੇਖਿਆ ਕਿ ਜਿਹੜੀ ਆਰਥਿਕ ਸ਼ੋਸ਼ਣ ਹੈ, ਜਿਹੜਾ ਇਕਨੋਮਿਕਲ ਐਕਸਪਲੋਇਟੇਸ਼ਨ ਹੈ, ਇਹਨੂੰ ਜਿਹੜਾ ਜਦੋਂ ਤੱਕ ਅਸੀਂ ਸੋਵਰਨ ਨਹੀਂ ਹੁੰਦੇ, ਆਜ਼ਾਦ ਨਹੀਂ ਹੁੰਦੇ, ਆਪਣਾ ਇਹਨਾਂ ਨਾਲੋਂ ਸੰਬੰਧ ਨਹੀਂ ਤੋੜਦੇ, ਅਸੀਂ ਜਿਹੜਾ ਉਹ ਖੁਸ਼ਹਾਲ ਨਹੀਂ ਹੋ ਸਕਾਂਗੇ। ਸੋ ਹੁਣ ਅੱਜ ਪੰਜਾਬ ਦੇ ਵਿੱਚ ਵੀ ਸਾਨੂੰ ਇੱਕ ਉਹੀ ਕੱਚਾ ਮਾਲ, ਤੁਸੀਂ ਆਪਣੀ ਕਣਕ ਜਿਹੜੀ ਹੈ ਬੀਜਦੇ ਹੋ, ਝੋਨਾ ਬੀਜਦੇ ਹੋ, ਭਾਅ ਤੁਸੀਂ ਨਹੀਂ ਰੱਖ ਸਕਦੇ, ਪੰਜਾਬ ਤੋਂ ਬਾਹਰ ਉਹਨੂੰ ਨਹੀਂ ਲਿਜਾ ਸਕਦੇ, ਕਿਉਂਕਿ ਉਹ ਸੈਂਟਰ ਬੈਠੀ ਹੈ, ਉਹ ਉਹਨੇ ਭਾਅ ਨਿਯਤ ਕਰਨੇ।
ਜੀ।
ਖਾਦਾਂ ਨੇ, ਦੂਸਰੇ ਫਰਟੀਲਾਈਜ਼ਰਸ, ਹੋਰ ਸਟੱਫ ਹੈ, ਤੁਹਾਡੀ ਮਸ਼ੀਨਰੀ ਹੈ, ਟਰੈਕਟਰਸ ਤੋਂ ਲੈ ਕੇ ਉਹ ਸਾਰਾ ਬਣਾ ਕੇ ਉਹਨਾਂ ਨੇ ਉਹਦੇ ਤੇ 200-200% ਟੈਕਸ ਲਾਇਆ ਹੋਇਆ। ਤੇ ਜੇ ਤੁਸੀਂ ਮਿਨੀਮਮ ਵੇਜ ਕੀ ਹੋਣਾ ਕਣਕ ਦਾ, ਜਾਂ ਹੁਣ ਜੇ ਜਿਹੜੀ ਹਿੰਦੂ ਕਾਰਖਾਨੇਦਾਰ ਜਿਹੜੇ ਕੋਈ ਪੰਜਾਬ 'ਚ ਬੈਠੇ ਨੇ ਜਾਂ ਦਿੱਲੀ 'ਚ ਨੇ ਜਾਂ ਕਲਕੱਤੇ 'ਚ ਨੇ ਜਾਂ ਬੰਬੇ 'ਚ ਨੇ, ਉਹ ਆਪਣੀ ਫੈਕਟਰੀ 'ਚ ਕੋਈ ਪ੍ਰੋਡਿਊਸ ਕਰ ਰਹੇ ਨੇ, ਕੋਈ ਚੀਜ਼ ਵੀ ਬਣਾ ਰਹੇ ਨੇ, ਭਾਵੇਂ ਉਹ ਕੱਪੜੇ ਬਣਾ ਰਹੇ ਨੇ ਬੱਚਿਆਂ ਦੇ, ਭਾਵੇਂ ਟੋਏ ਬਣਾ ਰਹੇ ਨੇ, ਭਾਵੇਂ ਸਾਡੀਆਂ ਵਰਤੋਂ ਨੇ, ਉਹਨਾਂ ਦਾ ਭਾਅ ਜਿਹੜਾ ਉਹ ਸਰਕਾਰ ਨਿਯਤ ਕਰਦੀ।
ਜੀ।
ਉਹ ਤਾਂ ਫੈਕਟਰੀ ਵਾਲਾ ਦੇਖਦਾ, ਉਹ ਕਹਿੰਦਾ ਜੀ ਮੇਰੀ ਇੰਨੀ ਲਾਗਤ ਹੈ, ਇਹ 'ਚੋਂ ਮੈਂ ਇੰਨਾ ਪ੍ਰੋਫਿਟ ਲੈਣਾ।
ਜੀ ਜੀ
ਉਹ ਪ੍ਰੋਫਿਟ ਕਈ ਵਾਰੀ 500%, 1000% ਅਪ ਹੁੰਦਾ। ਲੇਕਿਨ ਕਿਸਾਨੀ ਦੇ ਮਾਮਲੇ 'ਚ ਪੰਜਾਬ ਦੇ ਵਿੱਚ ਪ੍ਰੋਡਿਊਸ ਕਿਸਾਨ ਕਰਦਾ, ਭਾਅ ਉਹ ਨਿਯਤ ਕਰਦਾ। ਪਾਣੀ ਤੁਹਾਡਾ, ਜਿਹੜਾ ਪਾਣੀ ਸਾਡੀ ਇੱਕੋ ਇੱਕ ਦੌਲਤ ਹੈ, ਉਸ ਨੂੰ ਕਿਸ ਤਰੀਕੇ ਦੇ ਨਾਲ ਮੁਫਤ ਲੁੱਟਿਆ ਜਾ ਰਿਹਾ ਹੈ ਔਰ ਪੰਜਾਬ ਦੀ ਧਰਤੀ ਜਿਹੜੀ ਹੈ ਉਹ ਬੰਜਰ ਹੋ ਰਹੀ ਹੈ, ਵਾਟਰ ਟੇਬਲ 12-13 ਫੁੱਟ ਤੋਂ ਕਿੱਥੇ ਚਲਾ ਗਿਆ। ਹੁਣ ਇਸੇ ਤਰ੍ਹਾਂ ਜਦੋਂ ਤੁਸੀਂ ਓਵਰਆਲ ਦੇਖਦੇ ਹੋ, ਜੋ ਇਸ ਹਾਲ 'ਚ ਅਸੀਂ ਅੱਜ ਹੈ, ਇੱਥੇ ਇਸ ਤੋਂ ਬਦਤਰ ਨਹੀਂ ਸੀ, ਖੁਸ਼ਹਾਲੀ ਫਿਰ ਵੀ ਸੀ, ਲੇਕਿਨ ਸੈਂਸਿਟਿਵਿਟੀ ਸੀ।
ਜੀ
ਇਹਨਾਂ ਨੇ ਦੇਖਿਆ ਕਿ ਵੀ ਇਹ ਸਾਡੇ ਨਾਲ ਕਰ ਰਹੇ ਨੇ, ਸੋ ਉਹਨਾਂ ਨੇ ਔਰ ਅਖੀਰਲਾ ਜਿਹਨੂੰ ਕਹਿੰਦੇ ਨੇ last straw on the camel's back, ਕਿ ਊਂਠ ਜਿਹੜਾ ਉੱਤੇ ਲੱਦੀ ਜਾਓ ਲੱਦੀ ਜਾਓ, ਉਹ ਲਦਾਈ ਜਾਂਦਾ। ਇੱਕ ਸਟੇਜ ਆਉਂਦਾ ਭਾਵੇਂ ਤੁਸੀਂ ਉਹਦੇ ਉੱਤੇ ਘਾਹ ਦਾ ਤੀਲਾ ਅਖੀਰਲਾ ਰੱਖ ਦਿਓ, ਬਹਿ ਜਾਂਦਾ ਉਹਨੂੰ ਕਿ ਵੀ ਹੁਣ ਐਨਫ is enough.
ਜੀ।
ਸੋ ਜਦੋਂ ਚਾਹ ਜਿਹੜੀ ਇੱਥੇ ਪ੍ਰੋਡਿਊਸ ਹੁੰਦੀ ਸੀ ਉਹ ਇੰਗਲੈਂਡ 'ਚ ਜਾਂਦੀ ਸੀ ਔਰ ਉਹਦੇ ਤੇ ਇਹਨਾਂ ਦੀ ਕਿਸਾਨਾਂ ਦੀ ਜਿਹੜੀ ਹੈ ਉਹ ਉਹਨਾਂ ਦੀ ਲਾਈਵਲੀਹੁੱਡ ਦਾ ਸਾਧਨ ਸੀ, ਔਰ ਉਹਦੇ ਤੇ ਉਹਨਾਂ ਨੇ ਐਕਸਟਰਾ ਟੈਕਸ ਥੋਪਿਆ ਔਰ ਇਹਨਾਂ ਨੇ ਕਿਹਾ ਵੀ ਨਹੀਂ।
ਜੀ।
ਔਰ ਉਸ ਦਾ ਅਜੇ ਵੀ ਇੱਕ ਉਹਨੂੰ ਬੋਸਟਨ ਟੀ ਪਾਰਟੀ ਕਹਿੰਦੇ ਨੇ ਕਿ ਜਦੋਂ ਉਹ ਚਾਹ ਪੱਤੀ ਇੱਥੋਂ ਲੱਦ ਕੇ ਬੜੀ ਬੜੀਆਂ ਪੇਟੀਆਂ ਦੇ ਵਿੱਚ ਇੰਗਲੈਂਡ 'ਚ ਬੋਸਟਨ ਪੋਰਟ ਹੈ, ਬੰਦਰਗਾਹ ਹੈ, ਉੱਥੋਂ ਲੱਦਣੀ ਸੀ। ਤਾਂ ਸੋ ਜਿਹੜੇ ਚੇਂਜ ਚਾਹੁੰਦੇ ਸੀ, ਰੈਵੋਲੂਸ਼ਨਰੀ, ਉਹਨਾਂ ਨੇ ਲੇਬਰ ਦੇ ਭੇਸ ਜਾ ਕੇ ਉਹ ਸਾਰੀਆਂ ਚਾਹ ਦੀਆਂ ਪੇਟੀਆਂ ਜਿਹੜੀਆਂ ਨੇ ਚੁੱਕ ਕੇ ਸਮੁੰਦਰ ਦੇ ਵਿੱਚ ਸੁੱਟਤੀਆਂ ਵੀ ਅਸੀਂ ਜਾਣ ਹੀ ਨਹੀਂ ਦੇਣੀਆਂ ਉੱਥੇ।
ਜੀ
ਹਾਂਜੀ, ਔਰ ਉੱਥੋਂ ਇਸ ਸਾਰੇ ਦੇ ਨਾਲ ਇਹ ਜੁੜਿਆ ਹੋਇਆ ਰੈਵੋਲੂਸ਼ਨ ਦਾ, ਬਾਅਦ 'ਚ ਜੰਗਾਂ ਹੁੰਦੀਆਂ ਨੇ। ਪਰ 4 ਜੁਲਾਈ 1776 ਦਾ ਦਿਨ ਸੀ ਜਿਸ ਦਿਨ 13 ਬਸਤੀਆਂ ਦੇ ਨੁਮਾਇੰਦਿਆਂ ਨੇ ਟਾਮਸ ਜੈਫਰਸਨ ਦੀ ਲਿਖੀ ਹੋਈ ਡੈਕਲੇਰੇਸ਼ਨ ਆਫ ਇੰਡੀਪੈਂਡੈਂਸ ਉਹ ਫਿਲਾਡੈਲਫੀਆ ਦੇ ਵਿੱਚ ਐਲਾਨੀ। ਲਿਬਰਟੀ ਬੈਲ ਉੱਥੇ ਅੱਜ ਵੀ ਹੈਗੀ ਹੈ, ਭਾਵੇਂ ਉਹਦੇ 'ਚ ਕਰੈਕ ਆਇਆ ਹੋਇਆ ਹੈ, ਉਹ ਘੰਟੀ ਵਜਾਈ ਔਰ ਇਹ ਐਲਾਨ ਕੀਤਾ ਹੈ। ਉਹਨਾਂ ਨੇ ਕਿਹਾ ਜੀ, "All men are born equal", ਕਿ ਵੀ ਰੱਬ ਨੇ ਸਭ ਨੂੰ ਇੱਕੋ ਜਿਹੇ ਪੈਦਾ ਕੀਤਾ, ਕਿਸੇ ਨੂੰ ਕਿਸੇ ਦੇ ਹੱਕ ਖੋਹਣ ਦਾ ਕੋਈ ਰਾਈਟ ਨਹੀਂ ਦਿੱਤਾ ਹੋਇਆ, ਕਿਉਂਕਿ ਐਟਰਨਲ ਰਾਈਟ ਸੋਵਰਨਿਟੀ ਦਾ ਹੈ।
ਜੀ
ਔਰ ਫਿਰ ਉਹਨਾਂ ਨੇ ਐਕਸਪਲੇਨ ਕੀਤਾ ਕਿ ਭਾਈ ਕਿਵੇਂ ਅਸੀਂ ਕਿਉਂ ਇਸ ਰਸਤੇ ਤੇ ਮਜਬੂਰ ਹੋਏ ਹਾਂ। ਉਹਨਾਂ ਨੇ ਆਈਡੀਅਲ ਸੁਸਾਇਟੀ ਦਾ ਕਨਸੈਪਟ ਦਿੱਤਾ ਹੈ ਕਿ ਕਿਵੇਂ ਅਸੀਂ ਜਿਹੜਾ ਹੈ ਆਜ਼ਾਦਾਨਾ ਤੌਰ ਦੇ ਉੱਤੇ ਵਿਚਰਨਾ ਚਾਹੁੰਦੇ ਹਾਂ, ਪਰਸਿਊਟ ਆਫ ਹੈਪੀਨੈਸ ਜਿਹੜਾ ਹੈ ਕਿ ਹਰ ਇੱਕ ਨੂੰ ਖੁਸ਼ੀ ਦੇ ਸਕੀਏ, ਲਿਬਰਟੀ, ਜਸਟਿਸ, ਟਰੂਥ, ਇਹ ਸਾਰੀਆਂ ਵੈਲਿਊ ਜਿਹੜੀਆਂ ਅਸੀਂ ਅਕਸਰ ਸਮੇਂ-ਸਮੇਂ ਇਹਨਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ, ਮੈਂ ਵੇਰਵੇ ਵਿੱਚ ਨਹੀਂ ਜਾਵਾਂਗਾ।
ਜੀ
ਸੋ ਇਹ ਬੇਸ਼ੱਕ ਉਦੋਂ ਇੱਕ ਬੜਾ ਫਾਰਸਾਈਟਡ ਫੈਸਲਾ ਸੀ, ਬਹੁਤਿਆਂ ਨੂੰ ਸਮਝ ਨਹੀਂ ਸੀ ਆਇਆ। ਔਰ ਉਸ ਵੇਲੇ ਇਹ ਨਹੀਂ ਹੈ ਕਿ ਅਮਰੀਕਾ 'ਚ 13 ਹੀ ਕਾਲੋਨੀ ਸੀ, ਬਹੁਤ ਸਾਰੀਆਂ ਸੀ, ਲੇਕਿਨ ਉਹਨਾਂ ਨੇ ਪਹਿਲਾਂ ਜੁਆਇਨ ਹੀ ਨਹੀਂ ਕੀਤਾ। ਹੁਣ ਜ਼ਾਹਰ ਹੈ ਜਦੋਂ ਉਹਨਾਂ ਨੇ ਆਪਣੀ ਆਜ਼ਾਦੀ ਦਾ ਐਲਾਨ ਕੀਤਾ, ਇੰਗਲੈਂਡ ਨੇ ਜੰਗ ਦਾ ਐਲਾਨ ਕਰ ਦਿੱਤਾ। ਹੁਣ ਜਾਰਜ ਵਾਸ਼ਿੰਗਟਨ ਦੀ ਲੀਡਰਸ਼ਿਪ ਥੱਲੇ ਜਿਹੜੇ ਇਹਨਾਂ ਦੇ ਕੋਲ ਸੀ, ਇਹਨਾਂ ਕੋਲ ਕੋਈ ਬਹੁਤ ਟ੍ਰੇਨਡ ਆਰਮੀ ਨਹੀਂ ਸੀ, ਜਿਹੜਾ ਰੈਗ ਟੈਗ। ਕਈ ਵਾਰ ਅੱਜ ਵੀ ਅਮਰੀਕਾ 'ਚ ਡਿਬੇਟ ਹੁੰਦੀ ਹੈ ਜੀ, ਗਨਸ ਦੇ ਉੱਤੇ ਕਿਉਂ ਨਹੀਂ ਕੰਟਰੋਲ ਹੁੰਦਾ ਜਾਂ ਪਾਬੰਦੀਆਂ ਕਿਉਂ ਨਹੀਂ ਲੱਗਦੀਆਂ, ਕਿੰਨੇ ਸ਼ੂਟ ਆਊਟ ਹੋ ਰਹੇ ਨੇ, ਹੁਣ ਨਿਊ ਔਰਲੀਨਸ 'ਚ ਹੋਇਆ ਔਰ ਕੁਛ ਨਾ ਕੁਛ ਹੁੰਦਾ ਰਹਿੰਦਾ। ਲੇਕਿਨ ਇਹਦੇ ਬਾਵਜੂਦ ਅਮਰੀਕਨ ਕਨਸਟੀਟਿਊਸ਼ਨ ਦੇ ਵਿੱਚ ਜਿਹੜੀ ਉਹਦੇ ਨਾਲ ਸੈਕੰਡ ਅਮੈਂਡਮੈਂਟ ਹੈ, right to wear and bear arms, ਹਥਿਆਰ ਪਹਿਨਣ ਔਰ ਹਥਿਆਰ ਰੱਖਣ ਦਾ ਹੱਕ, ਇਹ ਇਸ ਲਈ ਇੱਥੇ ਅਹਿਮ ਹੈ ਔਰ ਹਥਿਆਰਾਂ ਦੇ ਉੱਤੇ ਪਾਬੰਦੀ ਨਹੀਂ ਹੁੰਦੀ ਕਿਉਂਕਿ ਉਹ ਆਜ਼ਾਦੀ ਦੀ ਲੜਾਈ ਜਿਹੜੀ ਹੈ ਉਹ ਇੱਥੋਂ ਦਾ ਜਿਹਨੂੰ ਮਿਲੀਸ਼ੀਆ ਕਹਿੰਦੇ ਸੀ, ਰੈਗ ਟੈਗ ਮਿਲੀਸ਼ੀਆ, ਉਹਨਾਂ ਨੇ ਜਿੱਤ ਕੇ ਦਿੱਤੀ ਹੈ, ਕਿਉਂਕਿ ਉਹ ਹਥਿਆਰਬੰਦ ਸਨ।
ਜੀ
ਉਹਨਾਂ ਨੇ ਹੌਲੀ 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 ਕਿਸ ਤਰੀਕੇ ਨਾਲ ਕਿੰਨੀਆਂ ਲੜਾਈਆਂ, ਔਰ ਇਹ ਆਲਮੋਸਟ 4-5 ਸਾਲ ਇਹਨਾਂ ਦੀ ਜਿਹੜੀ ਹੈ ਜਿਹਨੂੰ ਰੈਵੋਲੂਸ਼ਨਰੀ ਵਾਰ ਦਾ ਨਾਂ ਦਿੱਤਾ ਗਿਆ, ਔਰ ਉਹਦੇ 'ਚ ਕਈ ਵਾਰ ਇਹ ਲੂਜ਼ਰ ਹੁੰਦੇ ਸੀ ਇੰਗਲੈਂਡ ਦੀ ਫੌਜ ਜਿਹੜੀ ਹੈ, ਔਰ ਅਮਰੀਕਾ ਦੇ ਵਿੱਚ ਵੀ ਬਹੁਤ ਸਾਰੇ ਗੋਰੇ ਜਿਹੜੇ ਨੇ ਉਹ ਉਹਨਾਂ ਦੇ ਹਮਾਇਤੀ ਸੀ।
ਜੀ
ਕੁਝ ਜਿਹੜੇ ਹਮਾਇਤੀ ਬਾਅਦ ਜਦੋਂ ਰੈਵੋਲੂਸ਼ਨਰੀ ਵਾਰ ਚ ਅਮਰੀਕਨ ਆਜ਼ਾਦੀ ਵਾਲਿਆਂ ਦੀ ਜਿੱਤ ਹੋਈ, ਉਹ ਕੈਨੇਡਾ ਚਲੇ ਗਏ, ਔਰ ਕੁਝ ਜਿਹੜੇ ਨੇ ਉਹਨਾਂ ਦੇ ਨੂੰ ਜਿਹੜਾ ਉਹਨਾਂ ਨੇ ਉਹਨਾਂ ਦੇ ਉਹ ਇੰਗਲੈਂਡ ਵੀ ਚਲੇ ਗਏ ਉਹਨਾਂ ਦੇ ਨਾਲ।
ਸੋ ਕੁੱਲ ਮਿਲਾ ਕੇ ਇਹ ਉਹ ਪੀਰੀਅਡ ਸੀ ਔਰ ਮੈਂ ਇਹਨੂੰ ਇਸ ਲਈ ਕੰਪੈਰੀਜ਼ਨ ਦੇ ਵਿੱਚ ਵੀ ਦੇਖਦਾ ਹਾਂ, ਖਾਸ ਤੌਰ ਤੇ ਕਿ ਡੈਕਲੇਰੇਸ਼ਨ ਤੋਂ ਬਾਅਦ ਜਿਹੜੀ 4 ਸਾਲ ਇਹ ਚੱਲੀ ਆਪਸੀ ਰੈਵੋਲੂਸ਼ਨਰੀ ਵਾਰ, ਕਿਉਂਕਿ ਇਹਦੇ ਚੋਂ ਮੈਨੂੰ ਆਪਣੇ ਨੈਣ ਨਕਸ਼ ਆਪਣੀ ਮੂਵਮੈਂਟ ਦੇ khalistan ਦੇ ਨਜ਼ਰ ਆਉਂਦੇ ਨੇ।
ਜੀ
ਅਸੀਂ ਦੇਖਦੇ ਹਾਂ 29 ਅਪ੍ਰੈਲ 1986 ਦਾ khalistan ਦਾ ਐਲਾਨਨਾਮਾ ਵੀ ਇਹਨਾਂ ਹਾਲਾਤਾਂ ਦੇ ਵਿੱਚ ਹੀ ਹੋਇਆ, ਕਿਉਂਕਿ ਜੂਨ 84 ਫਾਈਨਲ ਅਟੈਕ, ਘੱਲੂਘਾਰਾ, ਉਹ ਜਿਵੇਂ ਮੈਂ ਕਿਹਾ ਕਿ that was the last straw on the camel's back।
ਜੀ।
ਅਸੀਂ 47 ਤੋਂ ਹੀ ਦੇਖ ਰਹੇ ਸੀ, ਆਪਣੀ ਲੀਡਰਸ਼ਿਪ ਨੂੰ ਵੀ ਕੋਸ ਰਹੇ ਸੀ, ਕ੍ਰਿਮੀਨਲ ਟ੍ਰਾਈਬ ਸਾਨੂੰ ਬਣਾਇਆ, ਉਹਦੇ ਤੋਂ ਸ਼ੁਰੂ ਹੋਇਆ ਲੈਂਗੁਏਜ ਦਾ ਮਾਮਲਾ, ਪਰਸੀਕਿਊਸ਼ਨ, ਪੰਜਾਬੀ ਸੂਬੇ ਦੇ ਮਾਮਲੇ 16 ਸਾਲ ਮੋਰਚੇ, ਔਰ ਕਿਵੇਂ ਜੇ ਦਿੱਤਾ ਹੀ ਹੈ ਰਾਜਧਾਨੀ, ਪਾਣੀ, ਪੰਜਾਬੀ ਬੋਲਦੇ ਇਲਾਕੇ, ਪਰ ਫਿਰ ਵੀ ਉਸ ਸਿਸਟਮ 'ਚ ਵਿਸ਼ਵਾਸ ਰੱਖਣ ਵਾਲਿਆਂ ਨੂੰ ਲੱਗਦਾ ਸੀ ਕਿ ਨਹੀਂ, ਅਸੀਂ ਕੋਸ਼ਿਸ਼ ਕਰੀਏ ਸ਼ਾਂਤਮਈ ਤਰੀਕੇ ਨਾਲ। ਧਰਮ ਯੁੱਧ ਮੋਰਚਾ, 2 ਲੱਖ ਦੀਆਂ ਗ੍ਰਿਫਤਾਰੀਆਂ ਔਰ ਉਹਦਾ ਨਤੀਜਾ ਅਲਟੀਮੇਟਲੀ ਟੈਂਕਾਂ ਤੋਪਾਂ ਦੇ ਨਾਲ ਹਮਲਾ, ਔਰ ਉਸ ਚੋਂ ਹੀ ਫਿਰ khalistan ਦਾ ਐਲਾਨਨਾਮਾ ਨਿਕਲਿਆ।
ਜੀ
ਹੁਣ ਜੇ ਅਮਰੀਕਨ ਡੈਕਲੇਰੇਸ਼ਨ ਆਫ ਇੰਡੀਪੈਂਡੈਂਸ ਤੋਂ ਬਾਅਦ ਇਹ ਨਹੀਂ ਸੀ ਜੀ ਉਹਨਾਂ ਨੇ ਆਜ਼ਾਦੀ ਦਾ ਐਲਾਨ ਕੀਤਾ ਤੇ ਆਜ਼ਾਦੀ ਆ ਕੇ ਉਹਨਾਂ ਦੇ ਪੈਰਾਂ 'ਚ ਡਿੱਗ ਪਈ, ਇਵੇਂ ਨਹੀਂ ਸੀ।
ਜੀ
ਬਹੁਤ ਟਫ ਬੈਟਲਸ ਹੋਈਆਂ ਔਰ ਇੱਕ ਸਟੇਜ ਸੀ ਕਿ ਅਮਰੀਕਾ ਦੇ ਵਿੱਚ ਇੱਕ ਵੱਡਾ ਹਿੱਸਾ ਰੈਵੋਲੂਸ਼ਨਰੀ ਜਿਹੜੀ ਲਾਈਨ ਸੀ ਉਹਨਾਂ ਦੇ ਖਿਲਾਫ ਹੋ ਗਿਆ ਸੀ, ਕਿਉਂਕਿ ਲੂਜ਼ ਕਰ ਰਹੇ ਸੀ। ਉਹਨਾਂ ਨੂੰ ਵੀ ਲੱਗਣ ਲੱਗ ਗਿਆ ਸੀ, ਜਿਵੇਂ ਅੱਜ ਸਾਡੇ ਕੁਝ ਸਿੱਖਾਂ ਨੂੰ ਲੱਗਦਾ ਹੈ ਕਿ ਜੀ ਵੱਡੀ ਪਾਵਰ ਇੰਡੀਆ, ਨਿਊਕਲੀਅਰ ਪਾਵਰ, ਐਡੀ ਵੱਡੀ ਇਕਨੋਮੀ, ਪੰਗਾ ਲੈ ਕੇ ਅਸੀਂ ਕਿੰਨੇ ਕਾਂ 2% ਤੋਂ ਵੀ ਘੱਟ ਹੈ, ਅਸੀਂ ਕਿੱਥੇ ਜਾਵਾਂਗੇ। ਅਮਰੀਕਾ 'ਚ ਵੀ ਉਹ ਸੈਂਟੀਮੈਂਟ ਆ ਗਿਆ ਸੀ ਕਿ ਜੀ ਇਹ ਬ੍ਰਿਟਿਸ਼ ਰਾਜ, ਇਹਨਾਂ ਦੇ ਨਾਲ ਪੰਗਾ ਲੈ ਕੇ ਅਸੀਂ ਕੀ ਕਰ ਲਿਆ।
ਜੀ।
ਔਰ ਉਸ ਵੇਲੇ ਮਿਸਟਰ ਪੇਨ ਨਾਂ ਦੇ ਇੱਕ ਸੱਜਣ ਨੇ ਇੱਕ ਕਿਤਾਬਚਾ ਲਿਖਿਆ ਸੀ, ਜਿਹੜਾ ਅੱਜ ਵੀ ਅਮਰੀਕਨ ਸਕੂਲਾਂ 'ਚ ਜਾਂ ਬੱਚੇ ਔਰ ਜਿਹੜੇ ਹਿਸਟਰੀ ਦੇ ਵਿਦਿਆਰਥੀ ਨੇ ਉਹਨੂੰ ਪੜ੍ਹਦੇ ਨੇ। ਮਿਸਟਰ ਪੇਨ ਨੇ ਉਸ ਕਿਤਾਬਚੇ ਦਾ ਨਾਂ ਰੱਖਿਆ ਕਾਮਨ ਸੈਂਸ।
ਜੀ।
ਔਰ ਉਹਨੇ ਆਪਣੇ ਲੋਕਾਂ ਨੂੰ, ਜਿਨ੍ਹਾਂ ਦਾ ਮੋਰਾਲ ਥੱਲੇ ਨੂੰ ਜਾ ਰਿਹਾ ਸੀ, ਡਿੱਗ ਰਿਹਾ ਸੀ, ਉਹਨਾਂ ਨੂੰ ਉਹਨੇ ਤੁਣਕਾ ਮਾਰਿਆ। ਉਹਨਾਂ ਨੇ ਕਿਹਾ ਵੀ ਕੀ ਹੋਇਆ ਤੁਹਾਨੂੰ, ਕਿ "Dark days try the soul of man", ਕਿ ਜਦੋਂ ਔਖੇ ਦਿਨ ਆਉਂਦੇ ਨੇ, ਇਹ ਇਨਫੈਕਟ ਰੂਹਾਂ ਦੀ ਪਰਖ ਹੁੰਦੀ ਹੈ ਔਰ ਜਿਹੜੇ ਸੱਚੇ ਪੈਟਰੀਓਟ ਹੁੰਦੇ ਨੇ ਉਹ ਅੱਡੀ ਗੱਡ ਕੇ ਖਲੋਂਦੇ ਨੇ ਔਰ ਦੂਸਰੇ ਭੱਜ ਜਾਂਦੇ ਨੇ। ਉਹਨਾਂ ਨੇ ਕਿਹਾ ਵੀ ਇਹ ਵੇਲਾ ਹੈ, ਇਹ ਤੁਹਾਡਾ ਟੈਸਟ ਹੈ ਤੁਹਾਡੀ ਰੂਹ ਦਾ।
ਜੀ
ਔਰ ਹੌਲੀ ਹੌਲੀ ਹੌਲੀ, ਬੇਸ਼ੱਕ ਇਹਨਾਂ ਦੇ ਕੋਲ ਬਹੁਤ ਘੱਟ ਸਾਧਨ ਸਨ ਅੰਗਰੇਜ਼ੀ ਸਾਮਰਾਜ ਦੇ ਮੁਕਾਬਲੇ, ਪਰ ਚੰਗੀ leadership, will to move forward, ਉਸ ਸਭ ਦਾ ਨਤੀਜਾ ਸੀ ਕਿ ਰੈਵੋਲੂਸ਼ਨਰੀ ਵਾਰ the and ਜਿਹੜਾ ਹੈ ਉਹ ਅਮਰੀਕਾ ਦੀ ਜਿਹੜੀ ਹੈ ਆਜ਼ਾਦੀ ਦੇ ਨਾਲ ਹੋਇਆ। ਔਰ ਉਹੀ ਜਾਰਜ ਵਾਸ਼ਿੰਗਟਨ ਜਿਹਨੇ ਉਸ ਰੈਵੋਲੂਸ਼ਨਰੀ ਵਾਰ ਚ ਲੀਡ ਕੀਤਾ, ਉਹੀ ਪਹਿਲੇ ਪ੍ਰੈਜ਼ੀਡੈਂਟ ਬਣੇ ਅਮਰੀਕਾ ਦੇ। ਦੋ ਟਰਮਸ ਬਾਅਦ ਉਹਨਾਂ ਨੇ ਰਿਜ਼ਾਈਨ ਕੀਤਾ, ਪਰ ਆਪਣੇ ਪੀਰੀਅਡ ਦੇ ਵਿੱਚ ਉਹਨਾਂ ਨੇ ਅਮਰੀਕਨ ਕਨਸਟੀਟਿਊਸ਼ਨ ਵੀ, ਹੁਣ ਕਈ ਵਾਰ ਕਈ ਸਾਨੂੰ ਕਹਿਣਗੇ ਜੀ ਤੁਸੀਂ ਸੰਵਿਧਾਨ ਕਿਉਂ ਨਹੀਂ ਬਣਾਉਂਦੇ, ਪਹਿਲਾਂ ਬਣਾਓ khalistan ਦਾ।
ਜੀ
ਤੇ ਮੇਰਾ ਹੁੰਦਾ ਕਿ ਜੀ ਤੁਹਾਡੀ ਵਿਲ ਜਾਂ ਰਿਜ਼ੋਲਵ ਸਾਹਮਣੇ ਹੁੰਦਾ, ਜਿਵੇਂ 4 ਜੁਲਾਈ 1776 ਸੀ, ਇਵੇਂ ਸਾਡਾ ਐਲਾਨਨਾਮਾ ਸਾਡਾ ਰਿਜ਼ੋਲਵ ਹੈ। ਸੰਵਿਧਾਨ ਜਦੋਂ ਦੇਸ਼ ਆਜ਼ਾਦ ਹੋ ਜਾਂਦੇ ਨੇ, ਉਸ ਦੇ ਸ਼ਹਿਰੀ ਆਪਸੀ ਵਿਚਾਰ ਨਾਲ ਕਨਸਟੀਟਿਊਐਂਟ ਅਸੈਂਬਲੀਜ਼ ਬਣਾ ਕੇ ਉਸ ਨੂੰ ਜਿਹੜਾ ਉਹ ਬਣਾਉਂਦੇ ਨੇ। ਔਰ ਜਿਹੜੀ ਡੈਕਲੇਰੇਸ਼ਨ ਸੀ ਇੰਡੀਪੈਂਡੈਂਸ ਦੀ, ਉਸ ਦੇ ਵਿੱਚ ਸੰਵਿਧਾਨ ਦੇ ਬੀਜ ਸਨ। ਉਹਦੇ 'ਚ ਜਦੋਂ ਕਿ ਕੋਈ ਧਾਰਮਿਕ ਪਰਸੀਕਿਊਸ਼ਨ ਨਹੀਂ ਹੋਏਗੀ, ਮੁਕੰਮਲ ਆਜ਼ਾਦੀ ਹੋਏਗੀ, ਇਹ ਸਾਰਿਆਂ ਤੇ ਆਧਾਰਿਤ ਫਿਰ ਅਮਰੀਕਾ ਦਾ ਸੰਵਿਧਾਨ ਬਣਿਆ। ਹਾਲਾਂ ਸਲੇਵਰੀ ਰਹੀ ਔਰ ਇਹੀ ਸੀ ਕਿ ਵੀ ਜੇ 1776 ਚ 240 ਸਾਲ ਪਹਿਲਾਂ ਆਜ਼ਾਦੀ ਹੁੰਦੀ ਹੈ, ਫਿਰ ਅਸੀਂ ਮਿਡ 19th sanctuary ਚ 1860ਵਿਆਂ ਚ ਅਮਰੀਕਾ 'ਚ ਸਿਵਲ ਵਾਰ ਦੇਖਦੇ, ਜਦੋਂ ਕਿ ਨਾਰਥ ਤੇ ਸਾਊਥ ਦੀ ਉਹ ਸਲੇਵਰੀ ਦੇ ਮੁੱਦੇ ਤੇ ਸੀ।
ਜੀ
ਇੱਕ ਸੀ ਕਿ ਸਲੇਵਰੀ ਹੋਣੀ ਚਾਹੀਦੀ ਹੈ, ਇੱਕ ਸੀ ਨਹੀਂ ਹੋਣਾ ਚਾਹੀਦਾ। ਸੋ ਇਸ ਮੁਲਕ ਨੇ ਵੀ ਆਪਣੇ ਜਨਮ ਤੋਂ ਲੈ ਕੇ ਬਹੁਤ ਕੁਝ ਜਿਹੜਾ ਹੈ ਉਸ ਦੇ ਵਿੱਚ ਹੁੰਦੇ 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 1960ਵਿਆਂ ਤੱਕ, ਹੁਣ ਤੋਂ 50-60 ਸਾਲ ਪਹਿਲਾਂ ਤੱਕ ਇੱਥੇ ਸੈਗਰੀਗੇਸ਼ਨ ਦੇ ਲਾਅ ਸੀ।
ਜੀ
ਕਾਲੇ ਜਾਂ ਕਲਰਡ ਲੋਕ ਜਿਹੜੇ ਨੇ ਉਹ ਰੈਸਟੋਰੈਂਟਾਂ 'ਚ ਬਰਾਬਰ ਤੇ ਨਹੀਂ ਸੀ ਬਹਿ ਸਕਦੇ, ਮੁਹੱਲਿਆਂ 'ਚ ਨਹੀਂ ਸੀ ਰਹਿ ਸਕਦੇ, ਸਕੂਲ ਉਹਨਾਂ ਦੇ ਵੱਖਰੇ ਸੀ, ਬੱਸਾਂ 'ਚ ਨਹੀਂ ਸੀ ਚੜ੍ਹ ਸਕਦੇ। ਸੋ ਕੁੱਲ ਮਿਲਾ ਕੇ ਫਿਰ ਜਦੋਂ ਸੰਵਿਧਾਨ ਦੇ ਨਾਲ ਜਿਹੜੀਆਂ ਅਮੈਂਡਮੈਂਟਸ ਆਂਦੀਆਂ ਗਈਆਂ, ਉਹਨਾਂ ਨੇ ਬਿੱਲ ਆਫ ਰਾਈਟਸ, ਉਹਦੇ ਥੱਲੇ ਹੋਰ ਵੀ ਹੱਕ ਮਿਲੇ। ਸੋ ਕੁੱਲ ਮਿਲਾ ਕੇ ਜਿੱਥੇ ਅਸੀਂ ਇਸ ਮੁਲਕ ਦੇ ਵਿੱਚ ਅੱਜ 7 ਲੱਖ ਤੋਂ ਜ਼ਿਆਦਾ ਸਿੱਖਾਂ ਨੇ ਵੀ ਇਸ ਨੂੰ ਆਪਣਾ ਘਰ ਬਣਾਇਆ।
ਜੀ
ਬਹੁਤ ਸਾਰੀਆਂ ਜਿਹੜੀਆਂ ਐਥਨੀਸਿਟੀਜ਼ ਇੱਥੇ ਆਈਆਂ, ਉਹਨਾਂ ਤੋਂ ਅਸੀਂ ਪਹਿਲਾਂ ਦੇ ਆਏ ਹੋਏ ਹਾਂ। 19ਵੀਂ ਸਦੀ ਦੇ ਅਖੀਰ 'ਚ ਹੀ ਜਿਹੜਾ ਉੱਥੋਂ ਕੈਨੇਡਾ ਵੱਲੋਂ ਜਿਹੜਾ ਪਹਿਲਾਂ ਸੀਐਟਲ, ਪੋਰਟਲੈਂਡ, ਕੈਲੀਫੋਰਨੀਆ, ਸਟਾਕਟਨ ਔਰ ਦੂਸਰਾ, ਔਰ 84 ਤੋਂ ਬਾਅਦ ਖਾਸ ਤੌਰ ਤੇ ਵੱਡੀ ਗਿਣਤੀ ਦੇ ਵਿੱਚ ਸਿੱਖਾਂ ਨੇ ਅਸਾਈਲਮ, ਕਿਉਂਕਿ ਜਿਸ ਮੁਲਕ ਦੇ ਵਿੱਚ ਜਿਹਨੂੰ ਅਸੀਂ ਆਪਣਾ ਫਾਦਰਲੈਂਡ ਮਦਰਲੈਂਡ ਕਹਿੰਦੇ ਸੀ, ਜਿੱਥੇ ਸਾਡੇ ਤੇ ਘੱਲੂਘਾਰਾ ਵਰਤਾਇਆ, ਜੀਣਾ ਹਰਾਮ ਕੀਤਾ, ਜਵਾਨੀ ਜਿਹੜੀ ਆ ਉਹ ਚੁਣ ਚੁਣ ਕੇ ਮਾਰਨੀ ਸ਼ੁਰੂ ਕੀਤੀ, ਉਹ ਪੀਰੀਅਡ ਸੀ ਕਿ ਉੱਥੋਂ ਵੱਡੇ ਪੈਮਾਨੇ 'ਚ ਨੌਜਵਾਨ ਜਿਹੜੇ ਨੇ ਜਿਵੇਂ, ਔਰ ਇਹੀ ਗੁਲਾਮ ਕੌਮਾਂ ਦਾ ਹੁੰਦਾ ਕਿ ਉਦੋਂ ਇਸ ਗੱਲ ਕਰਕੇ ਮਾਪਿਓ ਨੂੰ ਫਿਕਰ ਸੀ, 20-20 30-30 ਲੱਖ ਏਜੰਟਾਂ ਨੂੰ ਦੇ ਕੇ ਮੁੰਡਿਆਂ ਨੂੰ ਬਾਹਰ ਕੱਢਦੇ ਸੀ ਕਿ ਇੱਥੇ ਪੁਲਿਸ ਨੇ ਮਾਰ ਦੇਣੇ ਨੇ।
ਜੀ ਜੀ
ਅੱਜ ਉਹ ਭਾਅ ਜਿਹੜਾ 50 ਲੱਖ 60 ਲੱਖ ਤੇ ਪਹੁੰਚ ਗਿਆ। ਇਸ ਲਈ ਮਾਪਿਓ ਜਿਹੜੇ ਨੇ ਉਹ ਬੱਚਿਆਂ ਨੂੰ ਬਾਹਰ ਕੱਢ ਰਹੇ ਨੇ, ਮੁੰਡਿਆਂ ਨੂੰ ਕਿ ਕੁੜੀਆਂ ਨੂੰ ਵੀ ਹੁਣ ਤਾਂ, ਕਿ ਭਾਈ ਇਹਨਾਂ ਨੂੰ ਬਾਹਰ ਕੱਢੋ, ਇਹਨਾਂ ਨੇ ਡਰੱਗ ਖਾ ਕੇ ਮਰ ਜਾਣਾ।
ਜੀ।
ਸੋ ਜਦੋਂ ਤੁਹਾਡੇ ਆਪਣੇ ਹਕੂਕ ਨਹੀਂ ਹੁੰਦੇ, ਆਪਣਾ ਸਿਸਟਮ ਨਹੀਂ ਹੁੰਦਾ, ਫਿਰ ਇਹੀ ਕੁਝ ਹੁੰਦਾ। ਔਰ ਇਹਨਾਂ ਦੇ ਫਾਊਂਡਿੰਗ ਫਾਦਰਸ ਨੇ ਉਹ ਵਿਜ਼ਨ ਦੇਖੀ, ਉਹਨੂੰ ਇੰਪਲੀਮੈਂਟ ਕੀਤਾ ਔਰ ਅੱਜ ਇਸ ਮੁਲਕ ਦੇ ਵਿੱਚ ਘੱਟੋ ਘੱਟ, ਬੇਸ਼ੱਕ ਇੱਕ ਅਫਸੋਸ ਦਾ ਕਾਰਨ ਹੈ ਕਿ ਜਿਸ ਕਿਸਮ ਦੀ ਪ੍ਰੈਜ਼ੀਡੈਂਸ਼ੀਅਲ ਕੈਂਪੇਨ ਚੱਲ ਰਹੀ ਹੈ, ਡੋਨਲਡ ਟਰੰਪ ਔਰ ਐਕਸਟਰੀਮ ਰਾਈਟ ਵੈਲਿਊਜ਼ ਆ ਰਹੀਆਂ, ਉਹ ਕਹਿ ਰਿਹਾ ਇੱਥੋਂ ਮੁਸਲਮਾਨਾਂ ਨੂੰ ਕੱਢੋ। ਕੱਲ੍ਹ ਪਰਸੋਂ ਕਹਿ ਰਿਹਾ ਸੀ ਜੀ ਵਾਟਰ ਬੋਰਡਿੰਗ ਜਿਹੜਾ ਟੌਰਚਰ ਦਾ ਇੱਕ ਤਰੀਕਾ, ਉਹਨੇ ਕਿਹਾ ਮੈਨੂੰ ਬਹੁਤ ਚੰਗਾ ਲੱਗਦਾ, ਇੰਜੋਏ ਕਰਾਂਗਾ ਮੈਂ। ਮਤਲਬ ਇਹ ਹੈ ਕਿ ਵੀ, ਔਰ ਇੱਕ CIA ਦੇ ਐਕਸ ਚੀਫ ਨੇ ਕੱਲ੍ਹ ਪਰਸੋਂ ਕਿਹਾ ਕਿ ਵੀ ਮੈਂ ਜਿਹੜਾ ਹੌਰੀਫਾਈਡ ਹੈ ਇਸ ਥਾਟ ਤੋਂ ਹੀ ਕਿ ਡੋਨਲਡ ਟਰੰਪ ਜੇ ਪ੍ਰੈਜ਼ੀਡੈਂਟ ਬਣ ਗਏ। ਸੋ ਕੁੱਲ ਮਿਲਾ ਕੇ ਇਹ ਜਿਹੜੇ ਰੁਝਾਨ ਨੇ ਇੰਗਲੈਂਡ ਦੇ ਵਿੱਚ, ਜਿਹੜਾ ਰੈਫਰੈਂਡਮ ਨੂੰ ਦੇ ਵਿੱਚ ਉੱਥੋਂ ਯੂਰਪੀਅਨ ਯੂਨੀਅਨ ਚੋਂ ਨਿਕਲਣ ਦਾ ਫੈਸਲਾ ਜੋ ਇਸਤਨਬੁਲ ਟਰਕੀ ਦੇ ਵਿੱਚ ਹੋਇਆ ਹੈ, ਫਰਾਂਸ, ਜਰਮਨੀ, ਬੈਲਜੀਅਮ ਇਹ ਪਹਿਲਾਂ ਹੀ ਸਫਰ ਕਰ ਰਹੇ ਨੇ।
ਜੀ
ਸਾਡੇ ਸਾਊਥ ਏਸ਼ੀਆ 'ਚ ਵੀ ਜਿਹੜਾ ਉਹ ਹੈ ਹੀ ਹੈ, ਉੱਥੇ ਹਿੰਦੂਆਈਜ਼ ਕਰਨ ਲਈ ਤੁਰੇ ਹੋਏ ਨੇ।
ਜੀ
ਸੋ ਕੁੱਲ ਮਿਲਾ ਕੇ ਇਹਦੇ ਬਾਵਜੂਦ 4 ਜੁਲਾਈ, ਚਾਰ ਚੁਫੇਰੇ ਆਤਿਸ਼ਬਾਜ਼ੀਆਂ ਹੋਣਗੀਆਂ, ਪਟਾਕੇ ਚੱਲਣਗੇ, ਹਵਾਈਆਂ ਚੱਲਣਗੀਆਂ, ਰੰਗ ਬਰੰਗੇ ਉੱਤੇ ਜਾ ਕੇ ਝੰਡੇ ਬਣ ਜਾਂਦੇ ਨੇ ਔਰ ਅਮਰੀਕਨਸ ਇਹਨੂੰ ਜਿਹੜੇ ਹੈ ਉਹ ਸਪਿਰਿਟ ਦੇ ਵਿੱਚ ਹੀ ਸੈਲੀਬ੍ਰੇਟ ਕਰਦੇ ਨੇ।
ਜੀ
ਅਮਰੀਕਨਾਂ ਚੋਂ ਬਹੁਤ ਘੱਟ ਨੂੰ ਯਾਦ ਹੋਏਗਾ ਵੀ ਸੰਵਿਧਾਨ ਕਦੋਂ ਬਣਿਆ ਸੀ, ਕਿਹੜਾ ਆਜ਼ਾਦੀ ਦਿਨ ਹੈ। ਉਹਨਾਂ ਦੇ ਲਈ ਇਹ 4 ਜੁਲਾਈ 1776 ਹੀ ਜਿਹੜਾ ਇਹ ਉਹਨਾਂ ਦਾ ਰਿਜ਼ੋਲਵ। ਔਰ ਅੱਜ ਵੀ ਇਹਦੇ ਬਾਵਜੂਦ ਟਫ ਟਾਈਮਸ ਅੱਗੇ ਨੇ, ਰੇਸਿਜ਼ਮ ਥੋੜਾ ਬਹੁਤ ਵਾਪਸ ਆ ਰਿਹਾ ਹੈ, ਲੇਕਿਨ ਜਿਹੜਾ ਅਮਰੀਕਨਸ ਦੀ ਜੇ ਤੁਸੀਂ ਹਿਸਟਰੀ ਦੇਖੋ ਕਿ ਹਮੇਸ਼ਾ ਕਮਜ਼ੋਰੀਆਂ ਦੇ ਬਾਵਜੂਦ ਇਹ ਉਹਨੂੰ ਓਵਰਕਮ ਕਰਕੇ ਉਹਨੂੰ ਕਬੂਲ ਕਰਦੇ ਨੇ ਔਰ ਫਿਰ ਮੂਵ ਫਾਰਵਰਡ ਕਰਦੇ ਨੇ।
ਜੀ
ਸੋ ਅਸੀਂ ਇਸ ਅਮਰੀਕਨ ਆਜ਼ਾਦੀ ਦਿਨ ਦੇ ਮੌਕੇ ਆਪਣੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਮੁਬਾਰਕਬਾਦ ਦਿੰਦੇ ਹਾਂ। ਲੌਂਗ ਵੀਕਐਂਡ ਹੈ, ਸਾਰੇ ਪਰਿਵਾਰਾਂ ਦੇ ਵਿੱਚ ਇਕੱਠੇ ਹੋਣਗੇ। ਸੋ ਅਸੀਂ ਇਹ ਜ਼ਰੂਰ ਕਵਾਂਗੇ ਵੀ ਜੇ ਡਰਾਈਵ ਕਰਨਾ ਹੈ, ਡਰਾਈਵ ਸੇਫ, ਵੇਲੇ ਸਿਰ ਨਿਕਲੋ, ਵੇਲੇ ਸਿਰ ਆਓ ਤੇ ਬਹੁਤ ਸਾਰੇ ਮੈਸ਼ਡ ਪੋਟੇਟੋ ਨਾ ਖਾਓ, ਖਾ ਖਾ ਕੇ ਨੇ 2 ਪਾਉਂਡ ਵਧੇ ਹੋਏ ਨੇ।
ਜੀ। ਵਜ਼ਨ ਮਜਾ ਲਓ।
ਤੇ ਬਾਕੀ ਹਰ ਇੱਕ ਨੂੰ ਜਿਹੜੀ ਹੈ ਬਹੁਤ ਮੁਬਾਰਕ।
ਜੀ ਡਾਕਟਰ ਸਾਹਿਬ, ਇਸ ਨਾਲ ਲੈਂਦੇ ਹਾਂ ਬ੍ਰੇਕ। ਵਿਊਅਰਸ, ਵਿਚਾਰਾਂ ਦਾ ਸਿਲਸਿਲਾ ਇਸ ਤਰ੍ਹਾਂ ਚੱਲਦਾ ਰਹੇਗਾ। ਮਿਲਦੇ ਹਾਂ ਆਫਟਰ this short break.